ਅੱਜ ਦੀ ਵੀਡੀਓ ਦੇ ਵਿੱਚ ਸਿਰਾ ਲਿਆਉਣ ਦੇ ਵਿੱਚ ਆ ਕੇ ਬਸਣ ਵਾਲੇ ਸਭ ਤੋਂ ਪਹਿਲੇ ਸਿੱਖ ਨਾਲ ਤੁਹਾਡੀ ਮੁਲਾਕਾਤ ਕਰਾਵਾਂਗੇ ਤੇ ਕਿਵੇਂ ਇੱਥੋਂ ਦੇ ਜਿਹੜੇ ਲੋਕਲ ਲੋਕ ਨੇ, ਕਾਲੇ ਲੋਕ ਨੇ, ਉਹਨਾਂ ਦੇ ਗਰੀਬ ਬੱਚਿਆਂ ਦੇ ਪੜ੍ਹਾਉਣ ਵਾਸਤੇ ਸਕਾਲਰਸ਼ਿਪਾਂ ਲਾਈਆਂ ਜਾ ਰਹੀਆਂ ਨੇ ਪੰਜਾਬੀਆਂ ਵੱਲੋਂ।
ਫਿਰ ਇਸ ਤੋਂ ਇਲਾਵਾ ਅਸੀਂ 1000 ਫੈਮਲੀਜ਼ ਨੂੰ ਬਣਾ ਕੇ ਤਕਰੀਬਨ 15 ਕਿਲੋ ਦਾ ਪੈਕੇਟ, ਜਿਹਦੇ ਵਿੱਚ ਆਪਾਂ ਚਾਵਲ, ਸ਼ੂਗਰ।
ਸਟੈਪ ਚੱਕਿਆ ਸੀ, ਜੋ ਇਨੀਸ਼ੀਏਟਿਵ ਚੱਕਿਆ ਸੀ ਕਿ ਜੋ ਬਿਲੋ ਪਾਵਰਟੀ ਲਾਈਨ ਜੋ ਬੱਚੇ ਨੇ ਇੱਥੇ, ਜਿਨ੍ਹਾਂ ਕੋਲ ਜੋ ਆਪਣੀ ਫੀਸ ਨਹੀਂ ਅਫੋਰਡ ਕਰ ਸਕਦੇ ਪ੍ਰਾਈਵੇਟ ਸਕੂਲਾਂ ਦੇ ਵਿੱਚ, ਉਹਨਾਂ ਨੂੰ ਸਕਾਲਰਸ਼ਿਪ ਲਈ ਪੂਰੇ ਸਾਲ ਦੀ ਉਹਨਾਂ ਦੀ ਫੀਸ।
ਹਾਂਜੀ ਹਾਂਜੀ ਤੇ ਤੁਸੀਂ 2017 ਤੋਂ ਲਗਾਤਾਰ ਇੱਥੇ ਹੀ ਹੋ?
17 ਤੋਂ ਲਗਾਤਾਰ ਇੱਥੇ।
ਅੱਛਾ, ਉਸ ਤੋਂ ਬਾਅਦ ਫਿਰ?
ਇਹ ਤੋਂ ਪਹਿਲਾਂ 2009 ਦੇ ਵਿੱਚ ਲਬੇਰੀਆ।
ਕਰਦੇ ਹਾਂ ਤਾਂ ਅਫਰੀਕਾ ਆਪਾਂ ਸਿਰਫ ਗਰੀਬੀ ਕਰਕੇ ਹੀ ਜਾਣਦੇ ਹਾਂ ਵੀ ਇੱਥੇ ਸਟਰਗਲ ਆ ਜੀ, ਇੱਥੇ ਕਾਲੇ ਲੋਕ ਨੇ ਜੀ, ਇੱਥੇ ਲੁੱਟ ਮਾਰ ਆ ਜੀ, ਇੱਥੇ ਲੁੱਟ ਖਸੁੱਟ ਆ ਜੀ, ਹਨਾ। ਜਿਵੇਂ ਹੁਣ ਮੈਂ ਵੀ ਇੱਥੇ ਘੁੰਮ ਰਿਹਾ ਤਾਂ ਮੈਨੂੰ ਵੀ ਬਹੁਤ ਕਮੈਂਟ ਆਉਂਦੇ ਨੇ, ਬਾਈ ਕਿੱਧਰ ਕਾਲੇ ਲੋਕਾਂ 'ਚ ਫਿਰੀ ਜਾਂਦਾ, ਪੂਰੀ ਦੁਨੀਆ ਘੁੰਮਣ ਵਾਲੀ ਪਈ ਆ ਜਾਂ ਹੋਰ ਪਈ ਆ। ਆਹ ਸਾਹਮਣੇ ਆਪਣਾ ਭਾਈ ਹੋਟਲ ਆ, ਹੋਟਲ ਤੇ ਲਿਖਿਆ ਹੋਇਆ ਜੂਨੌਕਸ ਗੈਸਟ ਹਾਊਸ। ਪਰ ਯਾਰ ਮੈਂ ਜਦੋਂ ਹੋਟਲ ਤੋਂ ਬਾਹਰ ਨਿਕਲਿਆ ਨਾ, ਮੈਨੂੰ ਐਂ ਲੱਗਿਆ ਵੀ ਪੰਜਾਬ ਦਾ ਮੈਪ ਬਣਿਆ ਹੋਇਆ, ਤੇ ਜਦੋਂ ਇੱਥੇ ਮੈਂ ਆਇਆ ਸੀ, ਇੱਥੇ ਸੱਚੀ ਪੰਜਾਬ ਦਾ ਮੈਪ ਬਣਿਆ ਹੋਇਆ ਯਾਰ, ਤੇ ਲਿਖਿਆ ਹੋਇਆ ਮਾਝੇ ਵਾਲੇ। ਸਿਰਾ ਲਿਆਉਣ ਦਾ ਮੈਪ ਵੀ ਐਵੇਂ ਦਾ ਹੀ ਆ, ਪਰ ਇਹ ਆਪਣੇ ਭਾਈ ਕਿਸੇ ਮਾਝੇ ਵਾਲੇ ਦੀ, ਪੰਜਾਬ ਵਾਲੇ ਦੀ ਗੱਡੀ ਆ ਇਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਡੀਓ ਦੇਖ ਰਹੇ ਸਾਰੇ ਸੱਜਣਾ ਮਿੱਤਰਾਂ ਨੂੰ ਸਤਿ ਸ਼੍ਰੀ ਅਕਾਲ ਜੀ। ਇੱਥੇ ਤੁਹਾਨੂੰ ਵਧੀਆ ਚੰਗੇ ਘਰਾਂ ਦੇ ਬਾਹਰ ਤਾਰਾਂ ਲੱਗੀਆਂ ਦਿਖ ਜਾਣਗੀਆਂ, ਕਿਉਂਕਿ ਆਪਾਂ ਇਸ ਟਾਈਮ ਹੈਗੇ ਆ ਜੀ ਦਾ ਲੈਂਡ ਆਫ ਡਾਇਮੰਡ ਵੀ ਤੁਸੀਂ ਕਹਿ ਸਕਦੇ ਹੋ, ਦਾ ਲੈਂਡ ਆਫ ਬਲੱਡ ਡਾਇਮੰਡ ਵੀ ਕਹਿ ਸਕਦੇ ਹੋ। ਡਾਇਮੰਡ ਤੇ ਬਲੱਡ ਡਾਇਮੰਡ ਦੇ ਵਿੱਚ ਕੀ ਫਰਕ ਆ, ਉਹਦੇ ਬਾਰੇ ਵੀ ਗੱਲਾਂ ਬਾਤਾਂ ਕਰਾਂਗੇ। 2-2.5 ਕਿਲੋਮੀਟਰ ਦੂਰ ਇੱਥੇ ਗੁਰਦੁਆਰਾ ਸਾਹਿਬ ਆ, ਤੇ ਹੁਣ ਆਪਾਂ ਇੱਥੋਂ ਮੋਟੋ ਟੈਕਸੀ ਫੜਦੇ ਆ ਜਾਂ ਫਿਰ ਕੇਕੇ ਆਟੋ ਨੂੰ ਕੇਕੇ ਕਿਹਾ ਜਾਂਦਾ, ਉਹ ਫੜਦੇ ਆ ਤੇ ਆਪਾਂ ਗੁਰਦੁਆਰਾ ਸਾਹਿਬ ਚੱਲਦੇ ਆ ਮੱਥਾ ਟੇਕਣ। ਅੱਜ ਐਤਵਾਰ ਆ, ਹੋ ਸਕਦਾ ਉੱਥੇ ਸੰਗਤ ਵੀ ਹੋਵੇ। ਇੱਥੇ ਯਾਰ ਮੀਂਹਾਂ ਦੇ ਟਾਈਮ ਦੇ ਵਿੱਚ ਮੈਂ ਆਇਆ, ਪਰ ਮੈਨੂੰ ਐ ਸੀ ਵੀ ਘੱਟ ਮੀਂਹ ਪੈਣਗੇ, ਪਰ ਪਿਛਲੇ 2-3 ਦਿਨਾਂ ਤੋਂ ਮੀਂਹਾਂ ਨੇ ਬੱਸ ਕਰਾ ਰੱਖੀ ਆ। ਬਾਕੀ ਇਹ ਉੱਚਾ ਸ਼ਹਿਰ ਆ ਯਾਰ, ਇੱਥੇ ਪਾਣੀ ਖੜਦਾ ਨਹੀਂ ਹੈਗਾ। ਜਿੱਥੇ ਕੋਈ ਟੋਆ ਟੱਪਾ ਜਿਹਾ ਹੈਗਾ ਉੱਥੇ ਪਾਣੀ ਖੜ ਜਾਂਦਾ, ਨਹੀਂ ਰੁੜ ਰੜ ਕੇ ਸਾਰਾ ਪਾਣੀ ਇਹ ਸਮੁੰਦਰ ਦੇ ਵਿੱਚ ਚਲਿਆ ਜਾਂਦਾ। ਇਹ ਥਾਂ ਦੇ ਉੱਤੇ ਵੀ ਟੂਰਿਸਟ ਬਹੁਤ ਘੱਟ ਆਉਂਦਾ। ਵੈਸਟ ਅਫਰੀਕਾ ਦੀ ਹਰੇਕ ਕੰਟਰੀ ਦੇ ਵਿੱਚ ਹੀ ਟੂਰਿਸਟ ਬਹੁਤ ਘੱਟ ਆਉਂਦਾ ਯਾਰ। ਇੱਥੇ ਇਬੋਲਾ ਵਾਇਰਸ ਜਿਹੜਾ ਫੈਲਿਆ ਸੀ ਪਿਛਲੀ ਕੰਟਰੀ ਦੇ ਵਿੱਚ, ਮੈਂ ਤੁਹਾਨੂੰ ਦੱਸਿਆ ਗਿਨੀ ਦੇ ਵਿੱਚ, ਉਹਦਾ ਭਾਈ ਜ਼ੋਰ ਇੱਥੇ ਵੀ ਸੀ। ਹੁਣ ਅੱਗੇ ਪਾਣੀ ਦੇਖੋ ਤੁਸੀਂ ਕਿੰਨਾ ਖੜਾ। ਮੈਂ ਹੁਣ ਇੱਥੋਂ ਆਟੋ ਜਾਂ ਫਿਰ ਮੋਟਰਸਾਈਕਲ ਫੜ ਲਈ, ਆਪਾਂ ਗੁਰਦੁਆਰਾ ਸਾਹਿਬ ਚੱਲਦੇ ਹਾਂ, ਇਦੋਂ ਪਹਿਲਾਂ ਮੀਂਹ ਹੋਰ ਤੇਜ਼ ਹੋਵੇ। ਲਓ ਜੀ, ਆਲੇ ਦੁਆਲੇ ਐਵੇਂ ਦਾ ਕੁਝ ਬਾਜ਼ਾਰ ਬਣਿਆ ਹੋਇਆ ਤੇ ਉਧਰ ਸਾਹਮਣੇ ਹੈ ਗੁਰਦੁਆਰਾ ਸਾਹਿਬ, ਦਰਸ਼ਨ ਕਰੇ ਜੀ। ਅੱਜ ਐਤਵਾਰ ਆ ਭਾਈ, ਸੰਗਤ ਆਪਾਂ ਨੂੰ ਮਿਲ ਸਕਦੀ ਆ, ਚਾਂਸ ਹੈਗੇ ਨੇ। Hello brother, this side Gurdwara? Oh, thank you.
ਸਭ ਕਛ ਪਾਈਐ ਬਿਨਤੀ ਘਾਲ ਨ ਜਾਈ। ਇਸ ਪ੍ਰਭ ਤਿਆਗ ਅਵਰ ਕਾ।
ਤੇਰਾ ਜੋਤ ਸਭ ਮਹਿ ਰਹਿਆ ਸਮਾਈ।
ਇਸ ਟਾਈਮ ਅਸੀਂ ਪਹੁੰਚ ਗਏ ਹਾਂ ਜੀ ਗੁਰਦੁਆਰਾ ਸਾਹਿਬ ਫ੍ਰੀ ਟਾਊਨ ਸੀਰਾ ਲਿਓਨ ਕੰਟਰੀ ਦੇ ਵਿੱਚ। ਤੇ ਸਵੇਰੇ ਕੀਰਤਨ ਹੋਇਆ ਸੀ, ਕੀਰਤਨ ਤੋਂ ਬਾਅਦ ਪ੍ਰਸ਼ਾਦਾ ਪਾਣੀ ਛਕਿਆ ਸੀ। ਤੇ ਇਸ ਟਾਈਮ ਸਾਡੇ ਨਾਲ ਖੜ੍ਹੇ ਨੇ ਸਰਦਾਰ ਸਾਹਿਬ ਮਹਿੰਦਰ ਬੀਰ ਸਿੰਘ। ਤੇ ਇਹ ਸੀਰਾ ਲਿਓਨ ਦੇ ਵਿੱਚ ਰਹਿਣ ਵਾਲੇ ਜਾਂ ਇੱਥੋਂ ਦੇ ਪਹਿਲੇ ਸਿੱਖ ਨੇ ਤੇ ਇਹ ਗੁਰੂ ਘਰ ਦੀ ਨੀਂਹ ਵੀ ਇਹਨਾਂ ਨੇ ਹੀ ਰੱਖੀ ਸੀ। ਬਾਕੀ ਗੱਲਬਾਤ ਇਹਨਾਂ ਨਾਲ ਆਪਾਂ ਕਰਦੇ ਹਾਂ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਖਾਲਸਾ, ਵਾਹਿਗੁਰੂ ਫਤਿਹ ਜੀ।
ਤੁਸੀਂ ਦੱਸੋ ਪਹਿਲਾਂ ਆਪਣੇ ਬਾਰੇ ਵੀ ਤੁਸੀਂ ਕਦੋਂ ਆਏ ਸੀ ਤੇ ਗੁਰਦੁਆਰਾ ਸਾਹਿਬ ਕਦੋਂ ਇਹ ਹੋਂਦ ਦੇ ਵਿੱਚ ਆਇਆ?
ਵਾਹਿ ਖਾਲਸਾ, ਵਾਹਿਗੁਰੂ ਫਤਿਹ ਜੀ। ਮੈਂ 1999 ਚ ਲੜਾਈ ਤੋਂ ਬਾਅਦ ਮੈਂ ਇੱਥੇ ਜਦੋਂ ਆਇਆ ਤੇ ਮੈਂ ਇੱਥੇ ਪਹਿਲਾ ਸਰਦਾਰ ਸੀ। ਤੇ ਉਸ ਤੋਂ ਬਾਅਦ ਮੈਂ ਜਦੋਂ ਕਾਰੋਬਾਰ ਸ਼ੁਰੂ ਕੀਤਾ ਇੱਥੇ, ਉਦੋਂ ਇੰਡੀਅਨ ਫੋਰਸਿਸ ਆਈਆਂ ਯੂਨੀਸੈਫ, ਉਹਦੇ 'ਚ ਵੀ ਸਰਦਾਰ ਸੀਗੇ। ਉਸ ਤੋਂ ਬਾਅਦ ਫਿਰ ਮੈਂ ਜਦੋਂ ਜਿਹੜੇ ਬੰਦੇ ਬੁਲਾਣੇ ਸ਼ੁਰੂ ਕੀਤੇ, ਪਹਿਲੇ ਸਰਦਾਰ ਹੀ ਆਏ ਨੇ ਮੇਰੇ ਕੋਲ। ਅਸੀਂ ਇੱਥੇ ਮੰਦਰ 'ਚ ਜਾਂਦੇ ਰਹੇ ਹਾਂ, ਸਭ ਕੁਛ ਹੈ। ਉਸ ਤੋਂ ਬਾਅਦ ਕੁਛ ਕੋਈ ਗੱਲਾਂ ਇੱਦਾਂ ਦੀਆਂ ਹੋ ਗਈਆਂ ਤੇ ਫਿਰ ਉੱਥੇ ਗੁਰਦੁਆਰਾ ਸਾਹਿਬ 'ਚ ਬਾਬਾ ਜੀ ਦੀ ਬੀੜ ਵੀ ਹੈ, ਜਿਹੜੀ ਕਿ ਸਿੰਧੀ ਭਾਸ਼ਾ 'ਚ ਹੈ, ਕਿਸੇ ਨੂੰ ਪੜ੍ਹਨੀ ਨਹੀਂ ਆਉਂਦੀ। ਮੈਂ ਜਦੋਂ ਜਾਂਦਾ ਰਿਹਾ ਪ੍ਰਸ਼ਾਦ ਲੈ ਕੇ ਵੀ ਤੇ ਘਰੋਂ ਬਾਬਾ ਜੀ ਦਾ ਹੁਕਮਨਾਮਾ ਕੱਢ ਲੈਂਦਾ ਸੀ, ਜਾ ਕੇ ਬੋਲਦਾ ਸੀ। ਮਨ 'ਚ ਸ਼ੌਂਕ ਬਹੁਤ ਸੀ ਕਿ ਅਸੀਂ ਵੀ ਗੁਰੂ ਘਰ ਇੱਥੇ ਲੈ ਕੇ ਆਈਏ। ਤੇ ਫਿਰ ਮਹਾਰਾਜ ਨੇ ਕਿਰਪਾ ਕੀਤੀ, ਬਿਲਡਿੰਗ ਆਪਣੀ ਹੈ ਤੇ ਦੁਕਾਨਾਂ ਵੀ ਨੇ। ਫਿਰ ਇੱਕ ਪੋਰਸ਼ਨ ਪੂਰੇ ਦਾ ਪੂਰਾ, ਜਿਹਨੂੰ ਕਹਿੰਦੇ ਨਾ ਤਿੰਨ ਰੂਮ ਦਾ ਤੇ ਨਾਲ ਪਿੱਛੇ ਛੇ ਰੂਮ ਦਾ ਸੀ ਪੂਰਾ, ਦੋ ਸੈੱਟ, ਉਹ ਨਾਲ ਰਲਾ ਕੇ ਤੇ ਗੁਰਦੁਆਰਾ ਸਾਹਿਬ। ਇਹ ਪਹਿਲੇ ਬਾਬਾ ਜੀ ਨੇ ਜਦੋਂ ਮੈਂ ਇਹਨਾਂ ਨੂੰ ਮਿਲਿਆ। ਅਸਲ 'ਚ ਇਹ ਪਹਿਲਾਂ ਲਾਈਬੀਰੀਆ ਵੀ ਕਰਕੇ ਆਏ ਨੇ, ਮੈਂ ਲਾਈਬੀਰੀਆ ਵੀ ਰਿਹਾ 10 ਸਾਲ।
ਠੀਕ ਹੈ।
ਇਹ ਲਾਈਬੀਰੀਆ ਵੀ ਰਹੇ ਨੇ ਗੁਰਦੁਆਰਾ ਸਾਹਿਬ 'ਚ। ਫਿਰ ਉਹ ਕੁਦਰਤੀ ਮੈਨੂੰ ਮਿਲ ਪਏ, ਇੰਟਰਵਿਊ ਹੋਈ। ਮੈਂ ਕਿਹਾ, "ਬਾਬਾ ਜੀ ਤੁਸੀਂ," ਕਹਿੰਦੇ, "ਕਿਸੇ ਨੂੰ ਭੇਜ ਦਿੰਦੇ ਆ।" ਮੈਂ ਕਹਿੰਦਾ, "ਤੁਸੀਂ ਕਿਉਂ ਨਹੀਂ ਆਉਂਦੇ?" ਇਹਨਾਂ ਫਿਰ ਮੈਂ ਦੱਸਿਆ, ਆਪਣੀ ਗੱਲ ਬਣ ਗਈ, ਇਹ ਆ ਗਏ। ਫਿਰ ਆਪਾਂ ਪਹਿਲਾਂ ਬਾਬਾ ਜੀ ਦਾ ਸਰੂਪ ਤਾਂ ਮੇਰੇ ਕੋਲ 2007 ਤੋਂ ਹੈਗਾ, ਇੱਥੇ ਮੈਂ ਆਂਦਾ ਹੋਇਆ ਸੀ, ਜਿੰਦਾ ਕਿ ਮੈਂ ਆਪਣੇ ਘਰ 'ਚ ਪ੍ਰਕਾਸ਼ ਕਰਦਾ ਸੀ।
ਹਾਂਜੀ।
ਔਰ ਆਪਣਾ ਹੀ ਸਟਾਫ ਸੀ ਮੇਰੇ ਕੋਲ, 20 ਬੰਦਿਆਂ ਦਾ ਸਟਾਫ ਸੀ। ਤੇ ਹਰ ਵੀਰਵਾਰ ਨੂੰ ਹਫ਼ਤੇ 'ਚ ਅਸੀਂ ਇੱਕ ਦਿਨ ਸ਼ਾਮ ਨੂੰ ਅਸੀਂ ਲੰਗਰ ਕਰਦੇ ਸੀ, ਕੀਰਤਨ ਵੀ ਕਰਦੇ ਸੀ।
ਹਾਂਜੀ।
ਪ੍ਰਕਾਸ਼ ਤਾਂ ਰੋਜ਼ ਹੀ ਹੁੰਦਾ ਸੀ।
ਹਾਂਜੀ।
ਤੇ ਉਸ ਤੋਂ ਬਾਅਦ ਪਹਿਲਾਂ ਇਹਨਾਂ ਨੇ 2 ਮਹੀਨੇ ਘਰ 'ਚ ਹੀ ਕੀਤਾ ਸਾਡੇ 'ਚ ਉੱਪਰ ਇੱਥੇ ਤੀਸਰੀ ਮੰਜ਼ਿਲ ਤੇ। ਫਿਰ ਅਸੀਂ ਗੁਰਦੁਆਰਾ ਸਾਹਿਬ ਇੱਥੇ ਐਸਟੈਬਲਿਸ਼ ਕਰਕੇ ਅਸੀਂ ਸ਼ੁਰੂ ਕਰਤਾ। ਸੰਗਤ ਦਾ ਸਹਿਯੋਗ ਮਿਲਿਆ, ਸਿੰਧੀ ਕਮਿਊਨਿਟੀ ਬਹੁਤ ਆ। ਸਭ ਤੋਂ ਪਹਿਲਾਂ ਇਹ ਭੈਣ ਜੀ ਦਾ, ਖਾਲਸਾ ਜੀ ਦਾ ਸਹਿਯੋਗ ਮਿਲਿਆ। ਇਹ ਮੈਨੂੰ ਮੰਦਰ 'ਚ ਕੁਦਰਤੀ ਮਿਲ ਪਏ।
ਅੱਛਾ ਜੀ।
ਉਸ ਤੋਂ ਬਾਅਦ ਇਹ ਮੇਰੇ ਨਾਲ ਉਦੋਂ ਦੇ ਮੋਢੇ ਨਾਲ ਮੋਢਾ ਡਾਹ ਕੇ ਹਰ ਕੰਮ ਦੇ ਵਿੱਚ, ਹਰ ਪ੍ਰੋਗਰਾਮ ਦੇ ਵਿੱਚ ਇਹ ਮੇਰੇ ਨਾਲ ਅੱਗੇ ਹੁੰਦੇ ਨੇ। ਅਸੀਂ ਕਾਫੀ ਪ੍ਰੋਗਰਾਮ ਇੱਥੇ ਕਰਦੇ ਹਾਂ। ਗੁਰੂ ਸਾਹਿਬ ਦਾ ਪ੍ਰਕਾਸ਼ ਪੁਰਬ ਵੀ ਮਨਾਉਂਦੇ ਹਾਂ, ਗੁਰੂ ਨਾਨਕ ਸਾਹਿਬ ਦਾ, ਕਿ ਸਿੰਧੀ ਲੋਕ ਬਹੁਤ ਜ਼ਿਆਦਾ ਕਰਦੇ ਨੇ। ਉਦੋਂ ਸੰਗਤ 400 ਦੇ ਕਰੀਬ ਕਰੀਬ ਹੋ ਜਾਂਦੀ ਹੈ।
ਹਾਂਜੀ।
ਲੰਗਰ ਬਹੁਤ ਅੱਛਾ ਬਣਾਈ ਦਾ, ਸੰਗਤ ਵੀ ਬਹੁਤ ਹੁੰਦੀ, ਸ਼ਾਮ ਦੇ ਪ੍ਰੋਗਰਾਮ ਹੁੰਦੇ ਨੇ। ਪਹਿਲਾਂ ਆਪਾਂ 3-4 ਸਾਲ, 5 ਸਾਲ ਆਪਾਂ ਅਖੰਡ ਪਾਠ ਸਾਹਿਬ ਰੱਖਦੇ ਰਹੇ ਹਾਂ ਕਿ ਹੁਣ ਉਸ ਤੋਂ ਬਾਅਦ ਆਪਣੇ ਕੁਛ ਬੰਦੇ ਜਿਹੜੇ ਸੀਗੇ ਉਹ ਹੈ ਨਹੀਂ ਇੰਨੇ, ਤੇ ਪਾਠੀ ਆਪਾਂ ਕੋਲ ਬਹੁਤੇ ਹੈ ਨਹੀਂ। ਫਿਰ ਹੁਣ ਆਪਾਂ ਸਹਿਜ ਪਾਠ ਕਰੀਦਾ ਆ, ਗੁਰੂ ਗੋਬਿੰਦ ਸਿੰਘ ਦਾ ਵੀ ਮਨਾਉਂਦੇ ਹਾਂ, ਖਾਲਸੇ ਦਾ ਜਨਮ ਦਿਹਾੜਾ ਵੀ ਮਨਾਉਂਦੇ ਹਾਂ, ਜਿਵੇਂ ਆਹ ਲੱਗਾ ਹੋਇਆ ਵੇ, ਬੜੀ ਸ਼ਾਨ ਦੇ ਨਾਲ ਕਰਦੇ ਹਾਂ। ਤੇ ਇਸ ਤੋਂ ਇਲਾਵਾ ਅਸੀਂ ਗੁਰਦੁਆਰਾ ਸਾਹਿਬ ਵੱਲੋਂ ਹੋਰ ਪ੍ਰੋਗਰਾਮ ਵੀ, ਜਿਵੇਂ ਕਿ ਅਸੀਂ ਇੱਥੇ ਇੱਕ ਸੰਸਥਾ ਹੈਗੀ ਹੈ ਸਿੱਖ ਪਿਕਿੰਗ ਪ੍ਰੋਜੈਕਟ, ਉਹ ਮੈਰਾਥਨ ਕਰਦੇ ਨੇ। ਅਸੀਂ ਉਹ ਜਿਹੜੇ ਬੱਚੇ ਜਿਹੜੇ ਹੁੰਦੇ ਨੇ ਕਿ ਆਪਣਾ ਉਹਨਾਂ ਦਾ ਮੈਡੀਕਲ ਬਿੱਲ, ਜਿਹਨਾਂ ਨੂੰ ਬਾਹਰ ਜਾਣਾ, ਜਿਹਨਾਂ ਸਰਜਰੀ ਵਗੈਰਾ ਹੋਣੀ ਹੈ, ਹਾਂਜੀ, ਨਹੀਂ ਆਪਣਾ ਦੇ ਸਕਦੇ ਹੈਗੇ, ਉਹਨਾਂ ਦੇ ਮਾਂ ਪਿਓ ਦੀ ਅਸੀਂ ਹੈਲਪ ਕਰਦੇ ਹਾਂ। ਅਸੀਂ ਗੁਰਦੁਆਰਾ ਸਾਹਿਬ 'ਚ ਬਾਕਸ ਵੀ ਲਗਾਇਆ, ਮੈਂ ਆਪਣੀ ਦੁਕਾਨ 'ਤੇ ਵੀ ਲਗਾਇਆ, ਕੋਲੋਂ ਵੀ ਦੇਈਦਾ ਆ, ਸਪਾਂਸਰਸ਼ਿਪ ਕਰੀਦੀ, ਗੋਲਡ ਸਪਾਂਸਰ, ਹੋਰ ਪੈਸੇ ਵੀ ਇਕੱਠੇ ਕਰਕੇ ਦਿੰਦੇ ਹਾਂ। ਫਿਰ ਉਹਨਾਂ ਨਾਲ ਦੌੜਨ ਵਾਸਤੇ ਅਸੀਂ ਸਭ ਤੋਂ ਪਹਿਲੇ ਜਿਹੜੀ ਇੱਥੇ ਕੀਤੀ ਪਹਿਲ ਕਿ ਆਪਣੇ ਵੱਲੋਂ ਬੰਦੇ ਇੰਡੀਅਨ ਇਕੱਠੇ ਕਰਕੇ, ਸਰਦਾਰ ਵੀ, ਦੂਜੇ ਸਿੰਧੀ ਵੀ, ਸਾਰਿਆਂ ਨੂੰ, ਕਿ ਪਹਿਲੀ ਵਾਰੀ 50 ਤੋਂ 60 ਬੰਦਿਆਂ ਨੂੰ ਨਾਲ ਲੈ ਕੇ, ਲੇਡੀਜ਼ ਨੂੰ, ਕਿ ਮੈਰਾਥਨ ਦੌੜ 'ਚ ਦੌੜਨ ਵਾਸਤੇ ਮੈਂ ਆਪ ਵੀ ਨਾਲ ਗਿਆ ਵਾਂ। ਅੱਛਾ। 3 ਸਾਲ ਤੋਂ ਲਗਾਤਾਰ ਜਾ ਰਹੇ ਹਾਂ, ਹੁਣ ਚੌਥਾ ਸਾਲ ਫੇਰ ਆਉਣ ਵਾਲੀ ਦਸੰਬਰ 'ਚ। ਇਸ ਤੋਂ ਇਲਾਵਾ ਕੋਵਿਡ 'ਚ ਵੀ ਅਸੀਂ ਇੱਥੇ ਲੰਗਰ ਪਕਾ ਕੇ, ਜਦ ਬੰਦ ਹੋਇਆ, 3 ਦਿਨ ਲਾਕਡਾਊਨ ਲੱਗਾ ਇੱਕ ਵਾਰੀ, 3 ਦਿਨ ਇੱਕ ਵਾਰੀ ਲੱਗਾ ਇੱਥੇ।
ਠੀਕ ਹੈ।
ਅਸੀਂ ਖੁਦ ਆਪਣੇ ਘਰ 'ਚ ਮੈਂ ਲੰਗਰ ਬਣਵਾ ਕੇ, ਪ੍ਰਸ਼ਾਦ ਬਣਵਾ ਕੇ, ਪੈਕ ਕਰਕੇ, ਬਾਬਾ ਜੀ ਦੇ ਨਾਲ ਸਾਰੇ ਮੁੰਡੇ ਸੀ ਮੇਰੇ ਜੋ ਕੰਮ ਕਰਨ ਵਾਲੇ, ਖਾਲਸਾ ਜੀ ਵੀ ਨੂੰ ਬੁਲਾ ਲੈਂਦਾ ਸੀ, ਇਹ ਪਿੱਛੇ ਰਹਿੰਦੇ ਸੀਗੇ, ਕਿ ਇਹ ਵੀ ਆ ਜਾਂਦੇ ਸੀਗੇ। ਆਪਾਂ ਪੈਕਿੰਗ ਕਰਕੇ ਦੁਪਹਿਰ ਨੂੰ ਸਿਕਿਉਰਿਟੀ ਫੋਰਸਿਸ, ਮੈਡੀਕਲ ਜਿਹੜੀਆਂ ਟੀਮਸ ਹੁੰਦੀਆਂ ਸੀ ਜਾਂ ਕਮਿਊਨਿਟੀ, ਪਹਿਲੇ ਦਿਨ 300 ਕੀਤੇ, ਫਿਰ ਅਗਲੇ ਦਿਨ ਆਪਾਂ ਡਬਲ ਕਰਤੇ, ਉਹ ਤੋਂ ਅਗਲੀ ਵਾਰ ਆਪਾਂ 1000 ਕਰਤਾ। ਫਿਰ ਉਹ ਕਾਫੀ ਜ਼ਿਆਦਾ ਸੀ। ਮੈਂ ਫਿਰ ਆਪਣੀ ਪਿਕਅਪ 'ਚ ਲੋਡ ਕਰਵਾ ਕੇ ਆਪਣੇ ਮੁੰਡਿਆਂ ਨੂੰ ਨਾਲ ਬੈਨਰ ਲਗਵਾ ਕੇ ਗੁਰਦੁਆਰਾ ਸਾਹਿਬ ਦਾ ਇੱਥੇ ਚੌਂਕ 'ਚ ਭੇਜਿਆ। ਪੁਲਿਸ ਸਟੇਸ਼ਨ ਹੈ ਅੱਗੇ, ਪੁਲਿਸ ਸਟੇਸ਼ਨ ਹੈ, ਪਰੇ ਵੀ ਹੈ। ਬੜੇ ਖੁਸ਼ ਹੋਏ ਆ ਕੇ, ਕਹਿੰਦੇ ਸਾਨੂੰ ਤਾਂ 3 ਦਿਨ ਤੋਂ ਰੋਟੀ ਵੀ ਨਹੀਂ ਮਿਲੀ ਇੱਥੇ, ਤੇ ਕਿੱਥੋਂ ਆਣੀ ਸੀਗੀ, ਸਭ ਪਾਸੇ ਬੰਦ ਸੀਗਾ। ਇੱਦਾਂ ਹੀ ਫਿਰ ਜਦੋਂ ਦੂਜੀ ਲੱਗਾ ਆਪਾਂ ਉਦੋਂ ਵੀ ਕੀਤਾ। ਫਿਰ ਇਸ ਤੋਂ ਇਲਾਵਾ ਅਸੀਂ 1000 ਫੈਮਲੀਜ਼ ਨੂੰ, ਹਾਂਜੀ, ਬਣਾ ਕੇ ਤਕਰੀਬਨ 15 ਕਿਲੋ ਦਾ ਪੈਕੇਟ, ਜਿਹਦੇ ਵਿੱਚ ਆਪਾਂ ਚਾਵਲ, ਸ਼ੂਗਰ ਔਰ ਮਤਲਬ ਕਹਿਣ ਦਾ ਜਿਵੇਂ ਕਿ ਹੁੰਦਾ ਨਾ ਡੱਬਾ ਫੂਡ, ਉਹ ਹੋਰ ਚੀਜ਼ਾਂ ਪਾ ਪੂ ਕੇ ਬਣਾ ਕੇ ਉਹ ਵੀ ਆਪਾਂ ਜਾ ਕੇ ਕਮਿਊਨਿਟੀਆਂ 'ਚ, ਜਿਵੇਂ ਇੱਥੇ ਕੋਈ 300 ਕਮਿਊਨਿਟੀ ਹੈ, ਪਰੇ 200 ਆ, ਹੋਰ ਪਰੇ ਆ, ਹਰ, ਮਤਲਬ ਕਿ ਸ਼ਹਿਰ ਦੇ ਵਿੱਚ ਹੀ ਜਾ ਕੇ ਅਸੀਂ ਉਹ ਵੀ ਵੰਡਿਆ।
ਹਾਂਜੀ, ਹਾਂ। ਹਾਂਜੀ, ਹਾਂਜੀ।
ਇਸ ਤੋਂ ਇਲਾਵਾ ਅਸੀਂ ਬੱਚਿਆਂ ਨੂੰ ਸਕਾਲਰਸ਼ਿਪ ਵੀ ਦਿੰਦੇ ਹਾਂ। 3 ਸਾਲ ਹੋ ਚੁੱਕੇ ਨੇ, ਚੌਥਾ ਸਾਲ ਅੱਜ ਭਾਈ ਸਾਹਿਬ ਤੁਸੀਂ ਬੈਠੇ ਸੀ।
ਹਾਂਜੀ, ਹਾਂ, ਮੈਂ ਸੁਣਿਆ ਸੀ ਤੁਸੀਂ ਕਹਿੰਦੇ ਸੀ ਵੀ ਉਹ ਪਰਸੈਂਟੇਜ ਦੇ ਅਕੋਰਡਿੰਗ ਉਹਨਾਂ ਨੂੰ ਸਕਾਲਰਸ਼ਿਪ ਲੱਗਦੀ ਹੈ, ਜਿਹੜੇ ਇੱਥੋਂ ਦੇ ਲੋਕਲ ਮਤਲਬ ਰਹਿਣ ਵਾਲੇ ਨੇ,
ਜਿਹੜੇ ਲੋਕਲ, ਜਿਹੜੇ ਬਿਲੋ ਪਾਵਰਟੀ ਹੈ, ਹੂਐਵਰ ਬਿਲੋ ਪਾਵਰਟੀ, ਉਹਨਾਂ ਬੱਚੇ ਪੜ੍ਹਨਾ ਚਾਹੁੰਦੇ ਨੇ।
ਬਿਲੋ ਪਾਵਰਟੀ ਲਾਈਨ,
ਹਾਂਜੀ। ਇੱਥੇ ਜਿਹੜਾ ਸਕੂਲਾਂ ਦੀ ਫੀਸ ਵੈਸੇ ਫ੍ਰੀ ਹੈ ਗਵਰਨਮੈਂਟ ਸਕੂਲ 'ਚ।
ਅੱਛਾ, ਠੀਕ ਹੈ।
ਪ੍ਰਾਈਵੇਟ ਸਕੂਲ ਦੇ 'ਚ ਫੀਸ ਲੱਗਦੀ ਹੈ।
ਠੀਕ ਹੈ।
ਜਿਹੜੇ ਪ੍ਰਾਈਵੇਟ ਦੀ ਕੋਈ ਫੀਸ ਕੋਈ ਜ਼ਿਆਦਾ ਨਹੀਂ ਹੁੰਦੀ।
ਹਾਂਜੀ, ਹਾਂਜੀ, ਹਾਂਜੀ।
ਕਿ ਜਿਹੜੇ ਹੋਰ ਵੱਡੇ ਸਕੂਲ ਹੈਗੇ ਪ੍ਰਾਈਵੇਟ, ਉਹ ਤਾਂ ਫੀਸ ਬਹੁਤ ਹੈ, ਉਹ ਤਾਂ ਡਾਲਰਾਂ 'ਚ ਵੀ ਲੈਂਦੇ ਨੇ।
ਠੀਕ ਹੈ।
ਇਹ ਮਤਲਬ ਕਹਿਣ ਦਾ ਅਸੀਂ ਸੋਚਿਆ ਕਿ ਹਰ ਬੱਚੇ ਦੀ ਜਿਹਦੀ 5000 ਲਿਓਨ ਇਸ ਕਰੰਸੀ ਦੇ ਵਿੱਚ ਆਪਾਂ ਖਰਚਾ ਹੋਏਗਾ ਕਰਾਂਗੇ।
ਹਾਂਜੀ, ਹਾਂਜੀ, ਹਾਂਜੀ।
5000 ਦਾ ਮਤਲਬ more than $200 each person.
ਠੀਕ ਹੈ ਜੀ।
150 ਤੋਂ 200 ਬੱਚਾ ਲੋਕਾਂ ਦੇ, ਸਾਰੀ ਸੰਗਤ ਦੇ ਕੋਆਪਰੇਸ਼ਨ ਦੇ ਨਾਲ ਕੱਲਾ ਮੈਂ ਨਹੀਂ ਕਰਦਾ, ਸੰਗਤ ਕੋਲੋਂ ਵੀ ਕਰਕੇ ਲਈਦਾ ਆ। ਉਹ ਕਰਕੇ ਕਿ ਉਹ ਅਸੀਂ ਜਿਹੜਾ ਹੈ 15 ਅਗਸਤ ਦਾ ਸੋਚਿਆ ਕਿ ਅਸੀਂ ਉਹ ਪ੍ਰੋਗਰਾਮ ਕਰਾਂਗੇ। ਅੱਗੇ ਆਪਾਂ ਕਰਦੇ ਸਤੰਬਰ ਦੇ ਪਹਿਲੇ ਹਫ਼ਤੇ 'ਚ। ਐਤਕੀ ਸੋਚਿਆ ਕਿ 15 ਅਗਸਤ ਇੰਡੀਆ ਦੇ ਆਜ਼ਾਦੀ ਦਿਵਸ ਹੈਗਾ ਆ।
ਹਾਂਜੀ, ਹਾਂਜੀ, ਹਾਂਜੀ।
ਉਦਣ ਹੀ ਦੁਪਹਿਰ ਨੂੰ ਅੰਬੈਸਡਰ ਸਾਹਿਬ ਨਾਲ ਗੱਲਬਾਤ ਹੋ ਚੁੱਕੀ ਹੈ। ਉਹ ਕਹਿੰਦੇ ਕਰੋ, ਪਰ ਮੈਂ ਕਿਹਾ ਤੁਹਾਨੂੰ ਆਪਾਂ ਪਹਿਲੀ ਤਰੀਕ ਦੇ ਲਾਗੇ ਦੱਸਾਂਗੇ, ਬੱਚੇ ਇਕੱਠੇ ਹੋ ਜਾਣ, ਸਕੂਲ ਦੀ ਫੀਸ ਵੀ ਪੇ ਕਰਨੀ ਹੈ। ਹਾਂਜੀ। ਉਹਨਾਂ ਨੂੰ ਜਿਹੜਾ ਸਮਾਨ ਹੈ, ਕਿਤਾਬਾਂ ਹੈ, ਬੈਗ ਹੈ, ਲੰਚ ਬਾਕਸ ਹੈ, ਵਾਟਰ ਬੋਟਲ ਹੈ, ਕੈਸ਼ ਵੀ ਦੇਣੇ ਯੂਨੀਫਾਰਮ ਦਾ ਨਾਲ ਉਹਨਾਂ ਨੂੰ।
ਠੀਕ ਹੈ ਜੀ।
ਉਹ ਅੱਗੇ ਆਪਾਂ ਤਿੰਨ ਵਾਰੀ ਇੱਥੇ ਗੁਰਦੁਆਰਾ ਸਾਹਿਬ ਦੇ ਅੰਦਰ ਕੀਤੀ ਹੈ। ਹਾਂਜੀ। ਹੁਣ ਸੋਚਿਆ ਬਾਹਰ ਕਿਸੇ ਕਮਿਊਨਿਟੀ ਹਾਲ ਦੇ ਵਿੱਚ ਕਰਾਂਗੇ ਕਿ ਜਿੱਥੇ ਕਿ ਆ ਕੇ ਸਾਰੇ ਬਹਿ ਜਾਣ, ਹੋਰ ਵੀ ਗਵਰਨਮੈਂਟ ਆਫੀਸ਼ੀਅਲ। ਬਾਕੀ ਕਰ ਰਹੇ ਹਾਂ। ਇਸ ਤੋਂ ਬਾਅਦ ਮੈਡੀਕਲ ਕੈਂਪ ਲਗਾਉਣ ਦਾ ਵਿਚਾਰ ਵੀ ਹੈ, ਸਭ ਕੁਝ ਹੈ। ਬਾਕੀ ਨਾਲ ਮੇਰੇ ਬਹੁਤ ਮਦਦ ਕਰਦੇ ਨੇ ਹਰ ਕੰਮ 'ਚ। ਲੰਗਰ ਹਰ ਹਫ਼ਤੇ ਦੋ ਵਾਰੀ।
ਇਹ ਜਿੱਥੇ ਗੁਰਦੁਆਰਾ ਸਾਹਿਬ ਬਣਿਆ ਹੋਇਆ, ਇਹ ਬਿਲਡਿੰਗ ਸਾਰੀ ਆਪਣੀ ਹੀ ਹੈ ਜਾਂ ਮਤਲਬ?
ਇਹ ਗੁਰੂ ਮਹਾਰਾਜ ਦੀ ਆਪਣੀ ਹੈ ਜੀ।
ਠੀਕ ਹੈ ਜੀ।
ਉਹਨਾਂ ਦੀ ਹੈਗੀ, ਸਾਡੀ ਕਾਹਦੀ, ਅਸੀਂ ਕੌਣ ਹੁੰਦੇ ਆਂ, ਸਾਡੇ ਕੋਲ ਕੀ ਹੈਗਾ ਆ? ਕੁਛ ਆਪਣਾ ਸਰੀਰ ਵੀ ਸਾਡਾ ਆਪਣਾ ਨਹੀਂ ਹੈਗਾ, ਮਹਾਰਾਜ ਸਾਡਾ ਕੀ ਹੈਗਾ ਆਪਣਾ?
ਨਹੀਂ। ਬਿਲਕੁਲ, ਬਿਲਕੁਲ।
ਠੀਕ ਹੈ ਨਾ? ਤੇ ਇਹੀ ਗੱਲ ਹੈ। ਤੇ ਬਾਕੀ ਜੋ ਵੀ ਕੋਈ ਆਵੇ, ਪਿੱਛੇ ਕਿਸੇ ਨੇ ਪੁੱਛਿਆ ਵੀ ਸੀ, ਫੋਨ ਤੇ ਪੁੱਛਦੇ ਰਹਿੰਦੇ ਨੇ, ਹਾਂਜੀ, ਕੋਈ ਵੀਜ਼ਾ ਚਾਹੀਦਾ ਹੈ, ਕੋਈ ਆ ਗਿਆ, ਇੱਕ ਦੋ ਬੰਦੇ ਆਏ ਸੀ ਜਿਹੜੇ ਕਿ ਇੱਥੇ ਫਸਣ ਲੱਗੇ ਸੀ ਲੋਕਾਂ ਦੇ ਕੋਲ। ਅੱਛਾ। ਵਿਚਾਰਾ ਉਹ ਡਾਇਮੰਡ ਡੂਮੰਡ ਵਾਸਤੇ ਆਏ ਸੀ, ਉਹਨਾਂ ਨੂੰ ਬਚਾ ਕੇ ਵੀ ਲੈ ਕੇ ਆਂਦਾ ਇੱਥੇ।
ਅੱਛਾ, ਹਾਂ, ਵੀ ਇੱਥੇ ਡਾਇਮੰਡ ਵੀ ਬਹੁਤ ਨਿਕਲਦੇ
ਕਈ ਆਏ, ਗਲਤੀ ਨਾਲ ਆ ਜਾਂਦੇ ਨੇ, ਹਾਂਜੀ, ਹਾਂਜੀ, ਕਈ ਫਸ ਵੀ ਗਏ ਨੇ। ਜਿਹੜਾ ਕੋਈ ਆ ਜਾਵੇ, ਪੁੱਛ ਲਵੇ, ਉਹਨੂੰ ਸਹੀ ਦੱਸੀ ਦਾ ਕਿ ਭਾਈ ਇੱਦਾਂ ਨਹੀਂ ਤੇ ਇੱਦਾਂ ਕਰੋ, ਚੁੱਪ ਕਰਕੇ ਨਿਕਲ ਜਾਓ, ਆਹ ਕਰੋ, ਅਗਰ ਕਰਨਾ ਹੈ ਤੇ ਲੀਗਲੀ ਕਰੋ ਜੋ ਵੀ ਕਰਨਾ ਹੈ। ਇਹ ਨਹੀਂ ਕਿ ਇਲੀਗਲੀ ਕੁਛ ਕਰੋ, ਜੋ ਵੀ ਕਰਨਾ ਹੈ ਲੀਗਲੀ ਹੋ ਕੇ ਕਰੋ। ਮਦਦ ਜਿੰਨੀ ਕਿਸੇ ਹੁੰਦੀ ਉਹ ਤੋਂ ਜ਼ਿਆਦਾ ਵੱਧ ਤੋਂ ਕਰੀ ਦੀ ਹੈ। ਆਪਰੇਸ਼ਨ ਵੀ ਪਿੱਛੇ ਕਰਾਇਆ ਕਿਸੇ ਦਾ, ਕੋਈ ਆਇਆ ਸੀ, ਹਾਂਜੀ, ਹਾਂਜੀ। ਬੜੇ ਦੁਖੀ ਸੀ, ਉਹਨਾਂ ਕਾਫੀ ਖਰਚਾ ਸੀ, ਬੀਬੀ ਦਾ ਆਪਰੇਸ਼ਨ ਕਰਾਇਆ, ਉਹ ਧੰਨਵਾਦ ਕਰਨ ਵੀ ਆਈ ਬੀਬੀ ਲੋਕਲ। ਠੀਕ। ਕਹਿੰਦੀ ਕਿ ਮੇਰਾ ਹਸਬੈਂਡ ਹੈ, ਉਹਨੂੰ ਪੈਰਾਲਿਸਿਸ ਹੋ ਚੁੱਕਾ ਆ, ਬੱਚੀ ਮੇਰੀ ਹੈ, ਮੈਂ ਆਪ ਕੁਛ ਨਹੀਂ ਕਰਦੀ। ਹਾਂਜੀ। ਠੀਕ ਹੈ, ਹੋਰ ਵੀ ਕੋਈ ਹੋਰ ਵੀ ਪੈਸੇ ਫੰਡਸ ਇਕੱਠੇ ਹੁੰਦੇ ਰਹਿੰਦੇ ਨੇ। ਹਾਂਜੀ। ਕੋਲੋਂ ਵੀ ਕਰੀਦੇ, ਲੰਗਰ ਹਫ਼ਤੇ ਦੋ ਦਿਨ ਚੱਲਦਾ ਆ।
ਤੇ ਇੱਥੇ ਬਾਬਾ ਜੀ ਕਿੰਨੇ ਕੁ ਮਤਲਬ ਪਰਿਵਾਰ ਨੇ, ਸਿੱਖ ਪਰਿਵਾਰਾਂ ਦੀ ਜੇ ਗੱਲ ਕਰੀਏ?
ਸਿੱਖ ਪਰਿਵਾਰ ਤਾਂ ਤਕਰੀਬਨ ਹੋਣਗੇ 25-30 ਹੈਗੇ ਨੇ। ਸਿੱਖਾਂ ਦੀ ਗਿਣਤੀ ਹੋਏਗੀ 40, 50, 60 ਹੋ ਸਕਦੀ ਹੈ। ਅੱਛਾ। ਲੇਕਿਨ ਜੋ ਗੁਰਦੁਆਰਾ ਸਾਹਿਬ ਆਉਂਦੇ ਨੇ, ਰੈਗੂਲਰ ਆਉਂਦੇ ਨੇ, ਹਾਂਜੀ, ਉਹ ਤਾਂ ਮੈਂ ਆਪਣੀ, ਮੇਰੀ ਫੈਮਿਲੀ ਤਾਂ ਮੇਰੀ ਹੈ ਨਹੀਂ ਇੱਥੇ। ਹਾਂਜੀ। ਮੇਰੇ ਨਾਲ ਜਿਹੜੇ ਕੰਮ ਕਰਨਾ ਮੈਂ ਦੋ ਹੈਗੇ ਨੇ, ਕੰਮ ਕਰਦੇ ਨੇ, ਉਹ ਨੇ। ਇਸ ਤੋਂ ਇਲਾਵਾ ਖਾਲਸਾ ਜੀ ਪਰਿਵਾਰ ਹੈ, ਹਾਂਜੀ, ਦੋ ਤਿੰਨ ਹੋਰ ਪਰਿਵਾਰ ਨੇ ਜਿਹੜੇ ਆ ਜਾਂਦੇ ਹੈਗੇ ਨੇ। ਬਾਕੀ ਜਦੋਂ ਕੋਈ ਆਉਂਦਾ ਕਿ ਸੰਗਰਾਂਦ ਤੇ ਆ ਗਏ ਜਾਂ ਕੋਈ ਪ੍ਰੋਗਰਾਮ ਹੋਰ ਹੁੰਦੇ ਨੇ, ਸਿੰਧੀ ਕਮਿਊਨਿਟੀ ਜਿਹੜੀ ਹੈ ਉਹ ਆਉਂਦੀ ਰਹਿੰਦੀ ਹੈ ਕਾਫੀ।
ਅੱਛਾ, ਠੀਕ ਹੈ।
ਪ੍ਰੋਗਰਾਮ ਵੀ ਕਰਾਉਂਦੇ ਨੇ, ਬੱਚਿਆਂ ਦਾ ਜਨਮ ਦਿਨ ਹੋ ਗਿਆ, ਹਾਂਜੀ, ਹਾਂਜੀ, ਕੋਈ ਵੈਡਿੰਗ ਐਨੀਵਰਸਰੀ ਹੋ ਗਈ, ਉਹ ਵੀ ਆਪਾਂ ਕੋਈ ਗੱਲ ਨਹੀਂ, ਬਾਬਾ ਜੀ ਨਾਲ ਕਰਦੇ ਨੇ, ਪ੍ਰੋਗਰਾਮ ਹੁੰਦੇ ਨੇ, ਕੀਰਤਨ ਕਰਵਾਉਂਦੇ ਨੇ। ਉਹ ਸਿਰਫ ਆਪਾਂ ਕਰਦੇ ਹਾਂ ਵੀਰਵਾਰ ਸ਼ਾਮ ਨੂੰ ਪ੍ਰੋਗਰਾਮ ਸਾਡੇ ਹੁੰਦਾ ਹੈ ਜਾਂ ਸੰਡੇ ਸਵੇਰੇ ਹੁੰਦਾ ਆ। ਇਸ ਤੋਂ ਇਲਾਵਾ ਸੰਗਰਾਂਦ ਵਾਲੇ ਦਿਨ ਸਵੇਰੇ ਸਵੇਰੇ ਕਰੀਦਾ ਆ, 7 ਤੋਂ ਲੈ ਕੇ 8:30 ਤੱਕ ਲੰਗਰ ਉਸ ਤੋਂ ਬਾਅਦ ਹੋਣਾ ਹੀ ਹੋਣਾ ਹੈ। ਅਗਰ ਲੰਗਰ ਨਹੀਂ ਕਿਸੇ ਵੱਲੋਂ ਹੋਏਗਾ, ਉਹ ਫਿਰ ਦਾਸ ਵੱਲੋਂ ਜਾਂ ਗੁਰੂ ਮਹਾਰਾਜ ਵੱਲੋਂ ਉਹ ਆਪਾਂ ਕਰੀਦਾ ਹੈ।
ਠੀਕ ਹੈ। ਮਤਲਬ ਕੋਈ ਨਾ ਕੋਈ ਸੇਵਾ ਕਰ ਦਿੰਦਾ।
ਕੋਈ ਵੀ ਸੇਵਾ ਅਗਰ ਕੋਈ ਕਰਦੇ ਓਕੇ ਆ, ਨਹੀਂ ਤੇ ਲੰਗਰ ਹੋਣਾ ਹੀ ਹੋਣਾ ਹੈ।
ਹਾਂ, ਲੰਗਰ ਹੋਣਾ ਹੀ ਹੋਣਾ।
ਕੋਈ ਇਹ ਨਹੀਂ ਕਿ ਗੁਰਦੁਆਰਾ ਸਾਹਿਬ ਨੂੰ ਕੋਈ ਖਰਚਾ ਨਹੀਂ, ਲੰਗਰ ਹੋਣਾ ਹੀ ਹੋਣਾ ਹੈ।
ਠੀਕ ਹੈ, ਠੀਕ ਹੈ। ਤੇ ਜਿਹੜੇ ਇੱਥੇ ਪੰਜਾਬੀ ਪਰਿਵਾਰ ਰਹਿੰਦੇ ਨੇ, ਮਤਲਬ ਉਹ ਬਿਜ਼ਨਸਮੈਨ ਨੇ ਸਾਰੇ ਜਾਂ ਨੌਕਰੀਆਂ ਵੀ ਕਰਦੇ ਨੇ ਜਾਂ?
ਜਿਸ ਦਾ ਵੀ ਨਹੀਂ, ਬਿਜ਼ਨਸ ਮੈਂ ਤਾਂ ਤਿੰਨ ਚਾਰ ਹੀ ਪਰਿਵਾਰ ਹੈਗੇ ਆ ਆਪਾਂ।
ਠੀਕ ਹੈ।
ਆਪਣਾ ਮੈਂ ਪਹਿਲਾ ਬਿਜ਼ਨਸ ਮੈਂ ਖੋਲ੍ਹਿਆ ਸੀ, ਖਾਲਸਾ ਜੀ ਹੈਗੇ ਨੇ।
ਹਾਂਜੀ। ਠੀਕ ਹੈ ਜੀ।
ਹੁਣ ਇੱਥੇ ਇੱਕ ਸਪੈਰੋ ਗਰੁੱਪ ਹੈਗਾ ਵੇ, ਉਹ ਆਏ ਹੈਗੇ ਨੇ, ਕਾਫੀ ਵੱਡਾ ਗਰੁੱਪ ਹੈਗਾ ਵੇ।
ਅੱਛਾ।
ਇਸ ਤੋਂ ਇਲਾਵਾ ਫਿਰ ਸੇਠੀ ਬ੍ਰਦਰ ਲਾਇਬੇਰੀਆ ਵਾਲੇ, ਗਾਨਾ ਵਾਲੇ, ਉਹਨਾਂ ਨੇ ਕਾਫੀ ਵੱਡੀ ਇੰਡਸਟਰੀ ਲਗਾ ਰਹੇ ਹੈਗੇ ਨੇ ਇੱਥੇ, ਉਹ ਵੀ ਇੱਥੇ ਆ ਰਹੇ ਹੈਗੇ ਨੇ।
ਠੀਕ ਹੈ, ਠੀਕ ਹੈ ਜੀ। ਅੱਛਾ, ਤੁਸੀਂ ਵੀ ਲਾਇਬੇਰੀਆ ਰਹਿ ਕੇ ਆਏ ਹੋ ਪਹਿਲਾਂ?
ਤੇ ਮੈਂ 10 ਸਾਲ ਪਹਿਲਾਂ ਲਾਇਬੇਰੀਆ ਰਿਹਾ ਵਾਂ, 1999 ਤੋਂ ਲੈ ਕੇ 1999 ਤੱਕ।
ਠੀਕ ਹੈ। ਅੱਛਾ, 99 ਦੇ ਵਿੱਚ ਫਿਰ ਤੁਸੀਂ।
1999 ਨੂੰ ਮੈਂ ਇੱਥੇ ਆਇਆ ਸੀ ਆ, ਮੈਨੂੰ 36 ਸਾਲ ਹੋ ਗਏ ਨੇ।
ਠੀਕ ਹੈ। ਤੇ
I'm a naturalized Sierra Leonean.
ਹਾਂ, ਤੇ ਹੁਣ ਤੁਹਾਡੇ ਕੋਲ ਪਾਸਪੋਰਟ ਵੀ ਹੈ ਇੱਥੋਂ ਦਾ?
ਮੈਂ I am naturalized Sierra Leonean, ਜਿਹੜਾ ਕਿ ਮੈਂ 2012 ਸਿਟੀਜ਼ਨ ਇੱਥੋਂ ਦੀ ਲੈ ਲਈ ਸੀ।
ਠੀਕ ਹੈ ਜੀ।
ਬਾਕੀ ਆਪਾਂ ਇੱਥੇ ਪਿਛਲੇ 1.5 ਸਾਲ ਤੋਂ ਲੰਗਰ ਲਗਾਉਂਦੇ ਸੀ ਬਾਹਰ ਐਵਰੀ ਸੈਚਰਡੇ, ਜਿਹੜਾ ਕਿ ਲੰਗਰ ਦਾਸ ਵੱਲੋਂ ਹੁੰਦਾ ਸੀ।
ਠੀਕ ਹੈ। ਹਾਂਜੀ। ਹਾਂਜੀ।
ਤਕਰੀਬਨ 5 ਤੋਂ 6 ਬੋਰੇ ਚਾਵਲ ਪਕਾਉਂਦੇ ਸੀ, ਨਾਲ ਖਾਣਾ ਤਕਰੀਬਨ 1200 ਆਦਮੀ ਤੱਕ ਜਿਹਨੂੰ ਆਪਾਂ ਟੇਕ ਵਿੱਚ ਦਿੰਦੇ ਸੀਗੇ ਤੇ ਉਹ ਲੈ ਕੇ ਜਾਂਦੇ ਸੀ।
ਅੱਛਾ। ਹਾਂਜੀ।
ਆ ਹੁਣ 1.5 ਮਹੀਨੇ ਤੋਂ ਆਪਾਂ ਬੰਦ ਕੀਤਾ ਕਿ ਇੱਥੇ ਜਿਹੜੇ ਮੌਂਕੀ ਪੌਕਸ ਕਰਕੇ ਉਹ ਐਡਵਾਈਜ਼ਰੀ ਹੈਗੀ ਹੈ ਇੱਥੇ ਹੈਲਥ ਮਿਨਿਸਟਰੀ ਵੱਲੋਂ, ਤਾਂ ਕੀਤਾ।
ਅੱਛਾ। ਠੀਕ।
ਪਰ ਫਿਰ ਵੀ ਜਿਹੜੇ ਜੋ ਆਪਾਂ ਚੌਲ ਸੀ, ਉਹ ਹੁਣ ਆਪਾਂ ਕੀ ਕਰਦੇ ਹਾਂ, ਪੈਕ ਕਰਕੇ ਲਿਫਾਫੇ 'ਚ ਉਹ ਆਪਾਂ ਫਰਾਈਡੇ ਵਾਲੇ ਦਿਨ ਵਰਤਾ ਦਈਦੇ ਨੇ।
ਹਾਂਜੀ। ਹਾਂਜੀ।
ਬਾਕੀ ਉਹ ਚੱਲਦਾ ਪਿਆ ਹੈ ਔਰ ਰੈਗੂਲਰ ਚੱਲੇਗਾ, ਜਦ ਤੱਕ ਚਲਵਾਏਗਾ ਆਪਾਂ ਕਰਾਂਗੇ, ਜ਼ਰੂਰ ਕਰਾਂਗੇ, ਕਰ ਰਹੇ ਹਾਂ।
ਮਹਾਰਾਜ ਕਿਰਪਾ ਕਰਨਗੇ। ਬਿਲਕੁਲ। ਤੇ ਤੁਸੀਂ ਇੰਡੀਆ ਤੋਂ ਫਿਰ ਕਿਹੜੀ ਜਗ੍ਹਾ ਤੋਂ?
ਮੈਂ ਇੰਡੀਆ ਜਲੰਧਰ ਤੋਂ ਹੈਗਾ ਜੀ, ਖਾਸ ਜਲੰਧਰ ਸ਼ਹਿਰ ਤੋਂ ਹੈਗਾ ਹੈ।
ਇੰਡੀਆ ਜਲੰਧਰ। ਠੀਕ ਹੈ ਜੀ। ਤੇ ਇਹ ਸਾਰੀ ਸੰਗਤ ਆਈ ਸਾਡੇ ਨਾਲ, ਬਾਬਾ ਜੀ ਨੇ ਬਹੁਤ ਸੋਹਣਾ ਕੀਰਤਨ ਕੀਤਾ ਤੇ ਜਦੋਂ ਮੈਂ ਕੀਰਤਨ ਸੁਣਿਆ ਮੈਨੂੰ ਸਿੱਧਾ ਐਂ ਲੱਗਿਆ ਵੀ ਪੰਜਾਬ ਦੇ ਗੁਰੂ ਘਰ 'ਚ ਬੈਠਾ ਕਿਤੇ।
ਠੀਕ ਹੈ,
ਤੇ ਬਹੁਤ ਬਹੁਤ ਧੰਨਵਾਦ ਤੁਹਾਡਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਮਿਹਰਬਾਨੀ ਜੀ। ਸਾਹਿਬ ਵਾਹਿਗੁਰੂ ਜੀ ਕੀ ਫਤਿਹ।
ਤੇ ਇਧਰਲੇ ਪਾਸੇ ਗੁਰੂ ਘਰ ਦਾ ਜੀ ਇੱਕ ਅਫੀਸ਼ੀਅਲ ਇਹਨਾਂ ਦਾ YouTube ਦੇ ਉੱਤੇ ਚੈਨਲ ਬਣਿਆ ਹੋਇਆ, ਸ਼੍ਰੀ ਗੁਰਦੁਆਰਾ ਸਾਹਿਬ ਲੁਮਲੇ ਫ੍ਰੀ ਟਾਊਨ। ਇਹ ਜਗ੍ਹਾ ਜਿਹੜੀ ਪੈਂਦੀ ਹੈ ਜਿੱਥੇ ਆਪਾਂ ਹੁਣ ਬੈਠੇ ਆ, ਇਹਨੂੰ ਲੁਮਲੇ ਕਿਹਾ ਜਾਂਦਾ, ਤੇ ਜਿੱਥੇ ਆਪਾਂ ਰੁਕੇ ਹੋਏ ਆ ਉੱਥੋਂ 4 ਕਿਲੋਮੀਟਰ ਦੂਰ ਆ। ਤੇ ਬਾਬਾ ਜਿਹੜਾ ਪ੍ਰੋਗਰਾਮ ਹੁੰਦਾ ਫਿਰ ਉਹ ਇਹਦੇ ਉੱਤੇ ਲਾਈਵ ਚੱਲਦਾ ਰਹਿੰਦਾ ਜੀ?
ਹਾਂ, ਲਾਈਵ।
ਜਿਵੇਂ ਅੱਜ ਪ੍ਰੋਗਰਾਮ ਹੋਇਆ ਜਿਹੜਾ, ਉਹ ਵੀ ਫਿਰ ਇਹਦੇ ਉੱਤੇ ਲਾਈਵ ਆਇਆ ਹੋਊਗਾ?
ਹਰ ਐਤਵਾਰ, ਹਰ ਐਤਵਾਰ।
ਠੀਕ ਹੈ ਜੀ। ਤੇ ਅੱਜ ਦਾ ਪ੍ਰੋਗਰਾਮ ਵੀ ਇਹਦੇ ਉੱਤੇ ਲਾਈਵ ਆਇਆ ਹੋਊਗਾ, ਫਿਰ ਤਾਂ ਮੇਰੀ ਵੀ ਆਈ ਹੋਣੀ ਇਹਦੇ ਵਿੱਚ ਵੀਡੀਓ।
ਹਾਂ, ਬਿਲਕੁਲ।
ਬਸ ਠੀਕ ਹੈ। ਤੇ ਇਹਨੂੰ ਜ਼ਰੂਰ ਜਾ ਕੇ ਸਬਸਕ੍ਰਾਈਬ ਕਰ ਲਿਓ ਤੇ ਇਹਦੇ ਉੱਤੇ ਤੁਹਾਨੂੰ ਲਾਈਵ ਪ੍ਰੋਗਰਾਮ ਦੇਖਣ ਨੂੰ ਮਿਲ ਜੂਗਾ। ਤੇ ਤੁਸੀਂ ਬਹੁਤ ਸੋਹਣਾ ਕੀਰਤਨ ਕੀਤਾ ਜੀ, ਬਹੁਤ ਜ਼ਿਆਦਾ ਸੋਹਣਾ, ਤੇ ਮਤਲਬ ਵੀ ਤਸੱਲੀ ਜੀ ਆ ਗਈ ਸੁਣ ਕੇ, ਬਹੁਤ ਚਿਰਾਂ ਬਾਅਦ ਸੁਣਿਆ। ਇੱਕ ਤਾਂ ਨਹੀਂ ਐਂ ਲੱਗੇ ਵੀ ਜਿਵੇਂ ਪੰਜਾਬ ਬੈਠੇ ਹੁੰਦੇ ਆ, ਐਂ ਲੱਗਿਆ ਮੈਨੂੰ ਸਿੱਧਾ, ਕਿਉਂਕਿ ਜਦੋਂ ਕਿਸੇ ਆਪਾਂ ਬਾਹਰ ਕੰਟਰੀ 'ਚ ਜਾਂਦੇ ਆ ਨਾ, ਤਾਂ ਉੱਥੇ ਮਤਲਬ ਪਾਠੀ ਸਿੰਘ ਉੱਥੋਂ ਦੇ ਲੋਕਲ ਹੁੰਦੇ ਨੇ ਜਾਂ ਕਿਵੇਂ ਵੀ ਹਨਾ, ਤਾਂ ਪਰ ਤੁਸੀਂ ਜਿਹੜਾ ਕੀਰਤਨ ਕੀਤਾ ਐਂ ਲੱਗਦਾ ਸੀ ਵੀ ਪੰਜਾਬੋਂ ਗੁਰੂ ਘਰ 'ਚ ਬੈਠੇ ਕਿਸੇ ਪੰਜਾਬ ਵਾਲੇ।
ਚਲੋ ਮਹਾਰਾਜ ਕਰਾਉਣ ਵਾਲੇ ਸੱਚੇ ਪਾਤਸ਼ਾਹ। ਹਾਂਜੀ, 17 ਤੋਂ ਮੈਂ ਇੱਥੇ ਹੀ ਹਾਂ।
17 ਤੁਸੀਂ ਇੱਥੇ ਹੀ ਹੋ। ਵੈਸੇ ਤੁਹਾਡਾ ਕਿਹੜਾ ਏਰੀਆ ਆਪਣੇ ਪੰਜਾਬ 'ਚ?
ਇਸ ਟਾਈਮ ਮੈਂ ਜਲੰਧਰ ਰਹਿ ਰਿਹਾ।
ਠੀਕ ਹੈ ਜੀ।
ਉਵੇਂ ਮੇਰਾ ਪਿੰਡ ਹੈ ਭੁਲੱਥ ਸਾਹਿਬ, ਪਿੰਡ ਬੱਸੀ ਹੈ, ਤੇ ਹੁਣ ਜਲੰਧਰ ਰਹਿ ਰਹੇ ਹਾਂ।
ਅੱਛਾ, ਫਿਰ ਤੁਸੀਂ 2017 ਤੋਂ ਲਗਾਤਾਰ ਇੱਥੇ ਹੀ ਹੋ?
ਜਲੰਧਰ ਤੋਂ 17 ਤੋਂ ਲਗਾਤਾਰ ਇੱਥੇ ਹੀ।
ਅੱਛਾ, ਉਸ ਤੋਂ ਬਾਅਦ ਫਿਰ?
ਇਹ ਤੋਂ ਪਹਿਲਾਂ 2009 ਦੇ ਵਿੱਚ ਲਬੇਰੀਆ ਸੀ, 11 'ਚ ਮੈਂ ਵਾਪਸ ਚਲਾ ਗਿਆ ਸੀ, ਠੀਕ ਨਹੀਂ ਸੀ ਰਿਹਾ।
ਅੱਛਾ ਜੀ।
ਤੇ ਮੁੜ ਕੇ ਫਿਰ ਉੱਥੇ ਡਿਊਟੀ ਕੀਤੀ ਤੇ ਉਹਦੇ ਬਾਅਦ ਫਿਰ ਇੱਥੇ।
ਹਾਂਜੀ।
ਤੇ ਊਂ ਇੰਡੀਆ ਤਾਂ ਗੇੜਾ ਮਾਰਦੇ ਹੋਵੋਗੇ ਤੇ?
ਹਾਂਜੀ, ਹਾਂਜੀ, ਉਹ ਇੱਕ 22 ਕੁ ਮਹੀਨੇ ਬਾਅਦ 2 ਮਹੀਨੇ ਦੀ ਛੁੱਟੀ ਚੱਲਦੀ ਹੈ।
ਅੱਛਾ। ਠੀਕ ਹੈ, ਠੀਕ ਹੈ। ਫਿਰ ਇਹ ਵਰਕ ਪਰਮਿਟ ਤੇ ਹੁੰਦਾ ਹਿਸਾਬ ਕਿਤਾਬ?
Work permit.
ਅੱਛਾ, ਵਰਕ ਪਰਮਿਟ ਤੇ ਹੁੰਦਾ।
ਪੇਪਰਾਂ ਤੇ, ਹਾਂਜੀ।
ਠੀਕ ਹੈ ਜੀ, ਠੀਕ ਹੈ। ਚਲੋ, ਬਾਕੀ ਬਾਬਾ ਜੀ ਨੇ ਕਿਹਾ ਵੀ ਇੱਥੇ ਰਹਿਣ ਵਾਸਤੇ ਵੀ ਤੁਹਾਨੂੰ ਕਮਰਾ ਮਿਲ ਜੂਗਾ, ਤੇ ਮੈਂ ਸਵੇਰੇ ਵੀ ਦੱਸ ਕੇ ਹਟਿਆ ਵੀ ਇੱਥੇ ਹੋਟਲ ਦੇ ਵਿੱਚ ਨਾ ਤੁਸੀਂ ਜਿੰਨਾ ਮਰਜ਼ੀ ਪੈਸਾ ਦੇ ਦਿਓ, ਨਹੀਂ ਸਵਾਦ ਆ ਰਿਹਾ। ਇੱਧਰਲੇ ਪਾਸੇ ਜਿੰਨੇ ਮੈਂ ਕੰਟਰੀਆਂ 'ਚ ਘੁੰਮਿਆ ਨਾ ਚਾਰ ਪੰਜ 'ਚ, ਤੇ ਬਾਬਾ ਜੀ ਨੇ ਕਿਹਾ ਵੀ ਤੁਸੀਂ ਆਪਦਾ ਸਮਾਨ ਵਗੈਰਾ ਲੈ ਆਓ ਤੇ ਇੱਕ ਦੋ ਦਿਨ ਮੈਂ ਹੋਰ ਰੁਕਣਾ ਇੱਥੇ, ਤੇ ਕਹਿੰਦੇ ਵੀ ਤੁਸੀਂ ਇੱਥੇ ਰੁਕ ਲਿਓ, ਆਪਦਾ ਸਮਾਨ ਚੱਕ ਲਿਓ। ਠੀਕ ਹੈ ਜੀ, ਤੁਸੀਂ ਤਾਂ ਨਹੀਂ ਆਉਣਾ ਵੀਡੀਓ 'ਚ? ਤੁਸੀਂ ਪਹਿਲਾਂ ਕੈਮਰਾ ਚੱਲ ਰਿਹਾ ਸੀ, ਥੋੜ੍ਹਾ ਜਿਹਾ ਪਰੇ ਹੋ ਗਏ ਸੀ। ਇਸ ਟਾਈਮ ਅਸੀਂ ਗੁਰਦੁਆਰਾ ਸਾਹਿਬ ਦੇ ਲੰਗਰ ਹਾਲ ਦੇ ਵਿੱਚ ਖੜ੍ਹੇ ਹਾਂ ਤੇ ਇੱਧਰਲੇ ਪਾਸੇ ਕੁਛ ਕੁ ਸਮਾਨ ਪਿਆ ਜਿਹੜਾ ਇੱਥੋਂ ਦੇ ਜਿਹੜੇ ਲੋਕਲ ਬੱਚੇ ਨੇ ਜਾਂ ਫਿਰ ਜਿਹੜੇ ਬਿਲੋ ਪਾਵਰਟੀ ਲਾਈਨ ਨੇ ਜਾਂ ਜਿਨ੍ਹਾਂ ਵਾਸਤੇ ਵੀ ਇਹ ਸਮਾਨ ਆ ਨਾ, ਤਾਂ ਸਾਨੂੰ ਇੱਧਰ ਭੈਣ ਜੀ ਦੱਸਣਗੇ ਵੀ ਇਹ ਸੇਵਾ ਕਿਹੜੀ ਚੀਜ਼ ਦੀ ਕਰ ਰਹੇ ਹੋ ਤੁਸੀਂ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ ਜੀ।
ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀਓ, ਜਿੱਦਾਂ ਕਿ ਤੁਸੀਂ ਦੇਖ ਰਹੇ ਹੋ ਕਿ ਜੋ ਅਸੀਂ ਸਮਾਨ ਇਸ ਵੇਲੇ ਤੁਹਾਨੂੰ ਸ਼ੋਅ ਕਰ ਰਹੇ ਹਾਂ, ਇਹ ਸਾਡਾ ਜੋ ਗੁਰਦੁਆਰਾ ਸਾਹਿਬ ਵੱਲੋਂ ਸਰਦਾਰ ਮਹਿੰਦਰਬੀਰ ਸਿੰਘ ਸਚਦੇਵਾ ਦੀ ਦੇਖ ਰੇਖ, ਉਹਨਾਂ ਦੀ ਨਿਗਰਾਨੀ ਹੇਠ ਇੱਕ ਜੋ ਪ੍ਰੋਗਰਾਮ ਇੱਥੋਂ ਦੇ ਲੋਕਲ ਬੱਚਿਆਂ ਲਈ ਸ਼ੁਰੂ ਕੀਤਾ ਗਿਆ ਸੀ, ਜਿਹਨੂੰ ਕਿਹਾ ਜਾਂਦਾ ਗੁਰੂ ਨਾਨਕ ਬਾਬਾ ਸਕਾਲਰਸ਼ਿਪ ਪ੍ਰੋਗਰਾਮ, ਜੋ ਅੱਜ ਤੋਂ 2-3 ਸਾਲ ਪਹਿਲਾਂ, 3 ਸਾਲ ਪਹਿਲਾਂ ਸ਼ੁਰੂ ਹੋਇਆ।
ਪਹਿਲਾਂ, ਠੀਕ ਹੈ।
ਚੌਥਾ ਸਾਲ ਇਹ ਪ੍ਰੋਗਰਾਮ ਚੱਲ ਰਿਹਾ ਹੈ।
ਸਕਾਲਰਸ਼ਿਪ ਵਾਲਾ?
ਜੀ, ਜਿਹਨੂੰ ਬਹੁਤ ਉਤਸ਼ਾਹ ਵੀ ਮਿਲ ਰਿਹਾ ਹੈ ਔਰ ਉਹਨਾਂ ਸਦਕਾ ਸਾਨੂੰ ਦੁਆਵਾਂ ਵੀ ਬਹੁਤ ਮਿਲ ਰਹੀਆਂ ਨੇ।
ਹਾਂਜੀ।
ਜੋ ਇਹਨਾਂ ਨੇ ਜੋ ਸਟੈਪ ਚੱਕਿਆ ਸੀ, ਜੋ ਇਨੀਸ਼ੀਏਟਿਵ ਚੱਕਿਆ ਸੀ ਕਿ ਜੋ ਬਿਲੋ ਪਾਵਰਟੀ ਲਾਈਨ ਜੋ ਬੱਚੇ ਨੇ ਇੱਥੇ, ਜਿਨ੍ਹਾਂ ਕੋਲ ਜੋ ਆਪਣੀ ਫੀਸ ਨਹੀਂ ਅਫੋਰਡ ਕਰ ਸਕਦੇ ਪ੍ਰਾਈਵੇਟ ਸਕੂਲਾਂ ਦੇ ਵਿੱਚ, ਉਹਨਾਂ ਨੂੰ ਸਕਾਲਰਸ਼ਿਪ ਲਈ ਪੂਰੇ ਸਾਲ ਦੀ ਉਹਨਾਂ ਦੀ ਫੀਸ ਬੈਂਕਾਂ 'ਚ ਜਮ੍ਹਾਂ ਕਰਾਈ ਜਾਂਦੀ ਹੈ।
ਹਾਂਜੀ, ਹਾਂਜੀ।
ਉਸ ਤੋਂ ਇਲਾਵਾ ਉਹਨਾਂ ਨੂੰ ਗੁਰਦੁਆਰਾ ਸਾਹਿਬ ਵੱਲੋਂ ਇਹ ਬੈਗ ਪੂਰਾ ਭਰ ਕੇ, ਬੈਕ ਪੈਕ, ਜਿਵੇਂ ਗੁਰਦੁਆਰਾ ਸਾਹਿਬ ਦਾ ਤੁਸੀਂ ਉੱਪਰ ਪ੍ਰਿੰਟ ਦੇਖ ਰਹੇ ਹੋ, ਸ੍ਰੀ ਗੁਰਦੁਆਰਾ ਸਾਹਿਬ ਤੋਂ ਇਹ ਬੈਗ ਆਪ ਸਾਰੇ ਬੱਚਿਆਂ ਨੂੰ, ਬੈਗ ਦੇ ਨਾਲ ਇਹਨਾਂ ਵਿੱਚ ਕਾਪੀਆਂ, ਦਰਜਨ ਤੋਂ ਵੀ ਜ਼ਿਆਦਾ, 2 ਦਰਜਨ ਦੇ ਕਰੀਬ ਕਾਪੀਆਂ।
ਠੀਕ ਹੈ।
ਤੇ ਉਸ ਤੋਂ ਇਲਾਵਾ ਜਿਵੇਂ ਤੁਸੀਂ ਇੱਥੇ ਦੇਖ ਸਕਦੇ ਹੋ ਬਾਕੀ ਸਮਾਨ, ਬੋਟਲਸ ਨੇ ਸਾਰਿਆਂ ਉੱਤੇ ਗੁਰਦੁਆਰਾ ਸਾਹਿਬ ਦਾ ਜੋ
ਹਾਂ, ਇੱਧਰਲੇ ਪਾਸੇ ਪਏ ਪਾਣੀ ਪੀਣ ਵਾਲੀਆਂ ਬੋਤਲਾਂ ਬੱਚਿਆਂ ਦੀਆਂ।
ਪਾਣੀ ਪੀਣ ਦੀ ਬੋਟਲ ਹੈ, ਇਹ ਵੀ ਇਹਦੇ ਵਿੱਚ ਜਾਏਗੀ। ਉਸ ਤੋਂ ਇਲਾਵਾ ਜੋ ਲੰਚ ਬਾਕਸ ਹੈ ਇੱਕ ਬੱਚੇ ਲਈ।
ਇੱਧਰ ਜਿਓਮੈਟਰੀ ਬਾਕਸ ਆ, ਇਹਦੇ ਵਿੱਚ ਸਾਰਾ ਸਮਾਨ ਪਾਇਆ ਹੋਇਆ ਨਾ ਬੱਚੇ ਦੇ।
ਸਾਰਾ ਸਮਾਨ ਬੱਚਿਆਂ ਦੀ ਜੋ ਬੇਸਿਕ ਸਟੇਸ਼ਨਰੀ ਹੈ, ਉਹ ਇਹਦੇ ਵਿੱਚ ਇਨਕਲੂਡ ਹੋਏਗੀ, ਪੈਨਸਿਲ ਕੇਸ ਤੋਂ ਇਲਾਵਾ ਸਭ ਕੁਝ।
ਹਾਂ, ਪੈਨਸਲ
ਤੇ ਇਹ ਲੰਚ ਬੋਲ ਹੈ ਜੋ ਕਿ ਬੱਚਿਆਂ ਲਈ, ਜੋ ਵੀ ਜਿਵੇਂ ਤੁਸੀਂ ਸਮਝ ਸਕਦੇ ਹੋ ਕਿ ਬੇਸਿਕ ਨੀਡ ਨੇ।
ਠੀਕ ਹੈ। ਤੇ ਇਹ ਜਿਹੜੀ ਸਕਾਲਰਸ਼ਿਪ ਲੱਗਦੀ ਆ, ਇਹਦਾ ਮਤਲਬ ਕ੍ਰਾਈਟੇਰੀਆ ਕੀ ਆ, ਕਿਹੜੇ ਬੱਚੇ ਮੈਟ ਕਰਦੇ ਨੇ ਜਿਨ੍ਹਾਂ ਨੂੰ ਫਿਰ ਇਹ ਸੇਵਾ ਮਿਲਦੀ ਹੈ ਜਿਹੜੀ ਤੁਸੀਂ ਕਰਦੇ ਹੋ?
ਜਿਵੇਂ ਬੱਚੇ, ਜਿਵੇਂ ਤੁਹਾਨੂੰ ਮੈਂ ਦੱਸਿਆ ਕਿ ਬਿਲੋ ਪੋਵਰਟੀ ਲਾਈਨ ਜਿਹੜੇ ਬੱਚੇ ਨੇ, ਉਹਨਾਂ
ਕੋਈ ਵੀ ਮਤਲਬ ਬਿਲੋ ਪਾਵਰਟੀ ਲਾਈਨ
ਜੋ ਲੋਕਲ ਕਮਿਊਨਿਟੀ ਦੇ ਨੇ, ਪ੍ਰਾਇਮਰੀ ਸਕੂਲ ਦੇ, ਪ੍ਰਾਈਵੇਟ ਸਕੂਲ ਦੇ, ਉਹਨਾਂ ਨੂੰ।
ਫਿਰ ਤੁਸੀਂ ਰੀਕਨਫਰਮ ਵੀ ਕਰਦੇ ਹੋਵੋਗੇ ਵੀ ਇਹ ਗੱਲ ਬੱਚੇ
ਪਹਿਲੇ ਪ੍ਰੋਪਰ ਕ੍ਰਾਈਟੇਰੀਆ ਦੇ ਅਕੋਰਡਿੰਗ ਰਜਿਸਟ੍ਰੇਸ਼ਨ ਕੀਤੀ ਜਾਂਦੀ ਹੈ, ਇਨਕੁਆਇਰ ਕੀਤਾ ਜਾਂਦਾ ਹੈ। ਫੈਮਿਲੀ ਜਿਨ੍ਹਾਂ ਦੇ ਕਈ ਪੇਰੈਂਟਸ ਮੈਡੀਕਲੀ ਵੀ ਏਬਲ ਨਹੀਂ ਨੇ ਕਿ ਬੱਚਿਆਂ ਨੂੰ ਆਪਣੀ ਉਹ ਸਟੱਡੀ ਲਈ ਮਤਲਬ ਅੱਗੇ ਹੋ ਪਾਣ, ਕਿਸੇ ਦੇ ਪੇਰੈਂਟਸ ਨਹੀਂ ਹੈ, ਕਿਸੇ ਦੇ ਕੁਝ ਅਪਾਹਜ ਨੇ।
ਹਾਂਜੀ, ਹਾਂਜੀ।
ਉਸ ਤੋਂ ਇਲਾਵਾ ਵੀ, ਇਸ ਤੋਂ ਇਲਾਵਾ ਬੱਚਿਆਂ ਨੂੰ ਅਲੱਗ ਕੈਸ਼ ਐਨਵਲਪ ਦਿੱਤਾ ਜਾਂਦਾ ਹੈ, ਸੋ that ਕਿ ਉਹ ਆਪਣੀ ਯੂਨੀਫਾਰਮ ਹੈ ਉਹਨੂੰ ਬਾਏ ਕਰ ਸਕਣ। ਕਰੀਬਨ ਪਹਿਲਾਂ 2.5 ਲੱਖ ਲਿਓਨ ਜੋ ਦਿੱਤਾ ਜਾਂਦਾ ਸੀ ਲੋਕਲ ਕਰੰਸੀ ਦਾ, ਹੁਣ ਮੇਬੀ ਉਸ ਤੋਂ ਅਬਵ, ਕਿਉਂਕਿ ਹਰ ਸਾਲ ਜੋ ਖਰਚੇ ਹੈ ਉਹ ਵੀ ਵੱਧ ਰਹੇ ਨੇ ਅੱਜ ਕੱਲ੍ਹ।
ਹਾਂਜੀ, ਹਾਂਜੀ।
ਜੋ ਰੇਟ ਹੈ ਉਹ ਵੱਧ ਰਹੇ ਨੇ, ਫੀਸਿਸ ਦੇ ਚਾਰਜਿਸ ਜੋ ਉਹ ਚੇਂਜ ਹੋ ਰਹੇ ਨੇ ਹਰ ਸਾਲ।
ਤੋ ਜੋ ਕਿ ਗੁਰਦੁਆਰਾ ਸਾਹਿਬ ਵੱਲੋਂ ਤੇ ਸਰਦਾਰ ਮਹਿੰਦਰਬੀਰ ਸਿੰਘ ਸਚਦੇਵਾ ਜੀ ਜੋ ਇਹ ਨਿਗਰਾਨੀ 'ਚ ਹੋਇਆ ਸੀ, ਇਹਨੂੰ ਸੰਗਤ ਦਾ ਵੀ ਬਹੁਤ ਉਤਸ਼ਾਹ ਮਿਲ ਰਿਹਾ ਹੈ ਔਰ ਬੱਚਿਆਂ ਵੱਲੋਂ ਵੀ ਬਹੁਤ ਦੁਆਵਾਂ, ਜੋ 62 ਬੱਚਿਆਂ ਤੋਂ ਅਸੀਂ I think ਸ਼ੁਰੂ ਕੀਤਾ ਸੀਗਾ
ਹਾਂਜੀ ਹਾਂਜੀ ਠੀਕ ਹੈ।
8 ਸ਼ੁਰੂ ਕੀਤਾ ਸੀ।
ਹਾਂਜੀ।
ਔਰ ਅੱਜ 150 ਅਬਵ ਬੱਚੇ ਅਸੀਂ ਸਕਾਲਰਸ਼ਿਪ ਦੇ ਰਹੇ ਹਾਂ ਇਸ ਚੀਜ਼ ਨੂੰ।
ਅੱਛਾ, ਉਹ ਕੰਟੀਨਿਊ ਚੱਲ ਰਹੀ ਹੈ 152 ਬੱਚਿਆਂ ਦੀ।
ਕੰਟੀਨਿਊ 3 ਤੋਂ 4 ਸਾਲ ਤੋਂ ਗੁਰੂ ਨਾਨਕ ਬਾਬਾ ਜੀ ਦੇ ਉਹਨਾਂ ਦੇ ਹੀ ਆਸ਼ੀਰਵਾਦ ਸਦਕਾ ਚੱਲ ਰਹੀ ਹੈ।
ਤੇ ਕਿੰਨੇ ਮਤਲਬ ਕਿਹੜੇ ਈਅਰ ਤੱਕ ਬੱਚੇ ਜੇ ਪੜ੍ਹਦੇ ਨੇ ਉਹਨਾਂ ਨੂੰ ਦਿੰਦੇ ਹੋ, ਜਾਂ ਮਤਲਬ ਕਿੰਨੇ ਸਾਲ ਤੱਕ ਮਿਲਦੀ ਹੈ ਸਕਾਲਰਸ਼ਿਪ ਇਹ?
ਕੋਸ਼ਿਸ਼ ਹੁੰਦੀ ਹੈ ਕਿ ਪ੍ਰਾਇਮਰੀ ਸਕੂਲਾਂ ਤੱਕ ਪਹਿਲਾਂ ਅਸੀਂ ਕਰ ਰਹੇ ਹਾਂ ਹਾਲੇ, ਜੋ ਸਾਡਾ ਹਾਲੇ ਟਾਰਗੇਟ ਹੈ ਪ੍ਰਾਇਮਰੀ ਸਕੂਲਾਂ ਤੱਕ ਹੈ।
ਅੱਛਾ, ਪ੍ਰਾਇਮਰੀ ਤੱਕ। ਠੀਕ ਹੈ।
ਉਹ ਹੋਪਫੁਲੀ ਅਸੀਂ ਅੱਗੋਂ ਜਿੱਦਾਂ ਵੀ ਨੀਡ ਹੋਏਗੀ ਬੱਚੇ ਦੇ ਅਕੋਰਡਿੰਗ, ਕਿਉਂਕਿ ਉਸ ਤੋਂ ਇਲਾਵਾ ਵੀ ਸਰਦਾਰ ਜੀ ਬਹੁਤ ਜ਼ਿਆਦਾ ਸੋਸ਼ਲ ਵਰਕ, ਜਿੱਦਾਂ ਕਿਸੇ ਨੂੰ ਕੋਈ ਹੈਲਪ ਹੋਵੇ ਤੇ ਸੰਗਤ ਦੇ ਸਪੋਰਟ ਨਾਲ ਉਹ ਵੀ ਹਮੇਸ਼ਾ ਅੱਗੇ ਆਉਂਦੇ ਨੇ।
ਹਾਂਜੀ ਹਾਂਜੀ ਹਾਂਜੀ। ਹਾਂਜੀ
ਤੇ ਅਸੀਂ ਕੋਸ਼ਿਸ਼ ਕਰਦੇ ਹਾਂ ਕਿ ਜਿੰਨੀ ਬੈਸਟ ਹੋ ਸਕੇ, ਜੋ ਮੰਤਵ ਹੈ, ਜੋ ਮੋਟਿਵ ਹੈ, ਸਿਰਫ ਇਹ ਹੈ ਕਿ ਸਿੱਖੀ ਦਾ ਪ੍ਰਚਾਰ ਔਰ ਜੋ ਆਪਾਂ ਜਿੰਨਾ ਜਿੱਦਾਂ ਕਿ ਗੁਰੂ ਸਾਹਿਬ ਨੇ ਕਿਹਾ ਕਿ ਸੇਵਾ ਜਿੰਨੀ ਕਰ ਸਕੀਏ ਇਨਸਾਨੀਅਤ ਦੇ ਤੌਰ ਤੇ ਉਹ ਕਰ ਸਕੀਏ ਬਸ।
ਹਾਂਜੀ ਹਾਂਜੀ। ਬਿਲਕੁਲ। ਅੱਛਾ। ਹਾਂਜੀ। ਹੂੰ। ਠੀਕ ਹੈ ਜੀ। ਤੇ ਇਹ ਫਿਰ ਜਿਹੜੀ ਲੋਕਲ ਸੰਗਤ ਇੱਥੇ ਸਿੱਖ ਸੰਗਤ ਰਹਿੰਦੀ ਆ, ਉਹਨਾਂ ਦਾ ਸਾਰਾ ਮਤਲਬ ਸਹਿਯੋਗ ਆ?
ਇਹ ਜੋ ਸੰਗਤ ਸਹਿਯੋਗ ਹੈ ਸਾਰਿਆਂ ਦਾ ਆ, ਬਿਜ਼ਨਸ ਕਮਿਊਨਿਟੀ ਦਾ ਵੀ ਹੈਗਾ ਜੀ।
ਠੀਕ ਹੈ ਜੀ। ਹਾਂਜੀ ਹਾਂਜੀ।
ਮੈਂ ਜਿਹਨੂੰ ਜਿਹਨੂੰ ਵੀ ਕਹੀਦਾ, ਫੋਨ ਕਰੀਦਾ, ਸਿੰਧੀ ਕਮਿਊਨਿਟੀ ਵੱਲੋਂ, ਸਾਰਿਆਂ ਵੱਲੋਂ, ਸਾਰੀ ਬਿਜ਼ਨਸ ਕਮਿਊਨਿਟੀ ਵੱਲੋਂ ਕੋਲੋਂ ਵੀ ਪਾਈਦੇ ਨੇ, ਗੁਰਦੁਆਰਾ ਸਾਹਿਬ ਵੱਲੋਂ ਵੀ ਪੈਸੇ ਇਕੱਠੇ ਹੁੰਦੇ ਨੇ, ਉਹ ਵੀ ਲੋੜ ਪਾ ਦਈਦੇ ਨੇ ਜਦੋਂ ਲੋੜ ਹੋਵੇ ਤੇ ਜਿਸ ਹਿਸਾਬ ਨਾਲ ਉਹ ਉਹਦਾ ਕਰਦੇ ਰਹੀਦਾ ਆ।
ਠੀਕ ਹੈ। ਹਾਂ, ਠੀਕ ਠੀਕ ਹੈ। ਠੀਕ ਹੈ ਜੀ। ਠੀਕ ਹੈ।
ਇਕੱਲਾ ਇੱਕ ਬੰਦੇ ਦਾ ਕੰਮ ਨਹੀਂ, ਇਹ ਸੰਗਤ ਸਹਿਯੋਗ, ਸੰਗਤ ਦਾ ਕੰਮ ਹੈ ਸਾਰੇ ਦਾ, ਠੀਕ ਹੈ ਨਾ?
ਹਾਂਜੀ ਹਾਂਜੀ, ਬਿਲਕੁਲ ਬਿਲਕੁਲ। ਹਾਂ,
ਬਾਕੀ ਇਨੀਸ਼ੀਏਟਿਵ ਕਿਸੇ ਨੂੰ ਲੈਣਾ ਪੈਂਦਾ, ਅੱਗੇ ਹੋਣਾ ਪੈਂਦਾ ਆ, ਉਹ ਚੀਜ਼ ਹੈ।
ਬਿਲਕੁਲ। ਠੀਕ ਹੈ ਜੀ।
ਇਸ ਸਾਲ ਤਕਰੀਬਨ 200 ਬੱਚੇ ਦਾ ਕਰਾਂਗੇ ਸਮਾਨ ਅਸੀਂ ਇਹ 300 ਬੱਚੇ ਦਾ ਮੰਗਾਇਆ, ਤਕਰੀਬਨ ਜ਼ਿਆਦਾ ਹੋ ਗਏ, ਜ਼ਿਆਦਾ ਕਰ ਦਿਆਂਗੇ।
ਅੱਛਾ, ਇਹ ਸਾਰਾ ਸਮਾਨ ਜਿਹੜਾ ਇਹ 200 ਬੱਚਿਆਂ ਦੇ, 300 ਬੱਚਿਆਂ ਦਾ ਸਮਾਨ ਆ। ਠੀਕ ਹੈ ਜੀ।
ਮਾਇਆ ਕਾਫੀ ਸਾਰਿਆਂ ਇਕੱਠੀ ਹੋ ਕੇ ਆਈ ਹੈ, ਕਰ ਰਹੇ ਆ।
ਹਾਂਜੀ ਹਾਂਜੀ। ਹੂੰ।
ਜਿਹਨੂੰ ਅਪੀਲ ਕਰਦੇ ਹਾਂ, ਤੁਹਾਡੇ ਸਾਹਮਣੇ ਮਾਇਆ ਦੇ ਕੇ ਗਏ ਨੇ ਹੁਣੇ, ਤੁਸੀਂ ਦੇਖ ਰਹੇ ਸੀ, ਉੱਥੇ ਹੀ ਬੈਠੇ ਸੀ।
ਬਿਲਕੁਲ। ਹਾਂ, ਮੈਂ ਸੁਣਿਆ ਸੀ ਅੰਦਰ। ਹਾਂਜੀ ਹਾਂਜੀ ਹਾਂਜੀ।
ਇਹ ਸਾਰੇ ਸਹਿਯੋਗ ਦੇ ਨਾਲ ਹੈ, ਸਾਰੇ ਕਰਦੇ ਨੇ। ਆ ਬੈਗ ਹੈ, ਇਹ ਸਭ ਇਹ ਸਮਾਨ ਇੰਡੀਆ ਤੋਂ ਇਹ ਸਾਰਾ ਇਹੀ, ਹਾਂ, ਇਹ ਸਭ ਇਹੀ ਹੈ,
ਤੇ ਆ ਇੱਧਰ ਸਾਰੇ ਇਹ ਮਤਲਬ ਸਾਰਾ ਇਹ ਲੰਚ ਬਾਕਸ ਹੈ, ਮਤਲਬ ਪੂਰੀ ਕਿੱਟ ਤਿਆਰ ਕਰਕੇ ਬੈਗ ਦੇ ਵਿੱਚ ਪਾ ਕੇ ਫਿਰ ਦਿੱਤੀ ਜਾਂਦੀ ਹੈ।
ਪੂਰੀ ਕਿੱਟ ਤਿਆਰ ਕਰਕੇ ਸਪੈਸ਼ਲ ਇੰਪੋਰਟ ਕਰਵਾਈ ਗਈ ਇੰਡੀਆ ਤੋਂ,
ਇਹ ਬਗੈਰਾ ਇੰਡੀਆ ਤੋਂ ਕਰਾਉਂਦੇ ਆ।
ਅੱਛਾ, ਇੰਡੀਆ ਤੋਂ ਇੰਪੋਰਟ ਕਰਵਾਏ ਗਏ ਨੇ।
ਕੁਆਲਿਟੀ ਇੰਪੋਰਟ ਤੋਂ ਕਰਵਾਏ ਗਏ ਨੇ
ਅੱਗੇ ਆਪਣੇ ਤੋਂ ਲੋਕਲ ਇੰਨੇ ਨੇ ਆ, ਕਾਫੀ ਮਹਿੰਗਾ ਪੈਂਦਾ ਆ। ਹੁਣ ਆਪਾਂ ਇੰਡੀਆ ਤੋਂ ਬਣਵਾਇਆ ਵੇ
ਹਾਂਜੀ ਹਾਂਜੀ।
ਔਰ ਕੁਆਲਿਟੀ ਵਾਈਜ਼ ਵੀ ਸਾਰਾ ਕੁਝ ਦੇਖਦੇ।
ਔਰ ਕੁਆਲਿਟੀ ਵੀ ਅੱਛੀ ਬਣੀ ਹੈ। ਤੁਸੀਂ ਜਿਵੇਂ ਦੇਖ ਰਹੇ ਹੋ
ਠੀਕ ਆ, ਮਤਲਬ ਸਾਰਾ ਸਮਾਨ ਹੀ ਮੇਡ ਇਨ ਇੰਡੀਆ ਹੋ ਗਿਆ।
ਇਹ ਸਾਰਾ ਇੰਡੀਆ ਤੋਂ ਮੰਗਾਇਆ।
ਹਾਂ,
ਤੁਸੀਂ ਦੇਖ ਰਹੇ ਹੋ ਬੈਗ, ਹਾਂ, ਆਹ ਸਾਰਾ ਦੇਖੋ ਨਾ, ਬੈਗ ਵਿੱਚ ਬਲੂ ਕਲਰ ਵੀ ਹੈ, ਇਹ ਵੀ ਹੈ, ਬਲੈਕ ਵੀ ਹੈ, ਸ਼ਾਇਦ ਰੈੱਡ ਕਲਰ ਵੀ ਹੈ।
ਅੱਛਾ, ਇੱਧਰਲੇ ਪਾਸੇ ਸਾਰੇ ਬੈਗ ਪਏ ਨੇ। ਹਾਂਜੀ ਹਾਂਜੀ ਹਾਂਜੀ। ਬਿਲਕੁਲ ਬਿਲਕੁਲ ਬਿਲਕੁਲ। ਠੀਕ ਹੈ।
ਇਹ ਸਭ ਉੱਥੋਂ ਮੰਗਾਏ ਨੇ, ਹੁਣ ਪੈਕ ਕਰਾਂਗੇ। ਇਸ ਤੋਂ ਇਲਾਵਾ ਦੋ ਦੋ ਦਰਜਨ ਕਾਪੀਆਂ ਬੱਚਿਆਂ ਵਾਸਤੇ, ਕਿਤਾਬਾਂ ਦੇ ਵੈਸੇ ਕੁਝ ਕਿਤਾਬਾਂ ਲੈ ਕੇ ਦਿੰਦੇ ਆ, ਪੈਸੇ ਫਿਰ
ਅੱਛਾ, ਠੀਕ ਹੈ। ਅੱਛਾ ਅੱਛਾ ਜੀ।
ਜੋ ਇੱਕ ਆਲਮੋਸਟ ਇੱਕ ਬੱਚੇ ਦਾ ਜੋ ਬੇਸਿਕ ਨੀਡਸ ਆ ਉਹਨੂੰ ਫੁੱਲਫਿਲ ਕਰ ਸਕੇ, ਅਸੀਂ ਉਹ ਚੀਜ਼ ਆਪਾਂ ਕੋਸ਼ਿਸ਼ ਕਰੀਦੀ ਹੈ ਕਿ ਬੱਚੇ ਨੂੰ
ਭੇਜਦੇ ਨੇ ਥੋੜ੍ਹੀ ਸਮਾਨ।
ਠੀਕ।
ਅੱਗੋਂ ਨੀਡ ਨਾ ਪਵੇ ਕਿਸੇ ਚੀਜ਼ ਦੀ।
ਹੂੰ, ਨਹੀਂ ਠੀਕ ਹੈ ਜੀ। ਚਲੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕੀ ਫਤਿਹ।
ਸਾਹਮਣੇ ਸਕਰੀਨ ਤੇ ਤੁਸੀਂ ਬੋਰਡ ਦੇਖ ਰਹੇ ਹੋ ਜੀ, ਗੁਰਦੁਆਰਾ ਸਾਹਿਬ ਇੱਕ ਓੰਕਾਰ ਸਤਨਾਮ। ਤੇ ਜਿਹੜੀ ਤੁਸੀਂ ਆ ਸਾਰੀ ਬਿਲਡਿੰਗ ਦੇਖ ਰਹੇ ਹੋ, 4 ਫਲੋਰ ਨੇ ਤੇ ਇਹਦੇ ਵਿੱਚ ਇੱਕ ਫਲੋਰ ਦੇ ਉੱਤੇ ਗੁਰਦੁਆਰਾ ਸਾਹਿਬ ਬਣਿਆ ਹੋਇਆ ਜੀ, ਜਿਹੜਾ ਕਿ ਪਹਿਲਾ ਫਲੋਰ ਆ। ਤੇ ਇਹ ਸਾਰੀ ਜਿਹੜੀ ਬਿਲਡਿੰਗ ਆ,
ਇਹ ਜੀਤੀ
ਇਹ ਜਿਹੜੇ ਜੀਤੀ ਟ੍ਰੇਡਿੰਗ ਵਾਲੀ ਇੱਥੇ ਮਤਲਬ ਕੰਮਕਾਰ ਆ, ਕਾਰੋਬਾਰ ਆ, ਇਹ ਉਹਨਾਂ ਦੀ ਬਿਲਡਿੰਗ ਆ ਤੇ ਇਹਨਾਂ ਦਾ ਸੇਮ ਕਾਰੋਬਾਰ ਲਾਈਬੇਰੀਆ ਦੇ ਵਿੱਚ ਵੀ ਆ, ਜਿਹੜਾ ਸਰਦਾਰ ਮਹਿੰਦਰ ਵੀਰ ਸਿੰਘ ਦੇ ਨਾਲ ਸੰਬੰਧਿਤ ਆ ਸਾਰਾ ਕੰਮਕਾਰ ਇਹ। ਮਤਲਬ ਜਿਹੜੇ ਆਪਾਂ ਦਿਖਾ ਕੇ ਹਟੇ ਆਂ ਵੀ ਸੀਰੀਆ ਲਿਓਨ ਦੇ ਵਿੱਚ ਪਹਿਲੇ ਸਿੱਖ ਸੀ, ਇਹ ਉਹਨਾਂ ਦਾ ਕਾਰੋਬਾਰ ਆ ਜੀ, ਜੀਤੀ ਟ੍ਰੇਡਿੰਗ ਕੰਪਨੀ ਆ ਉਹਨਾਂ ਦੀ। ਤੇ ਆ ਸਾਰੀ ਬਿਲਡਿੰਗ ਉਹਦੇ ਨਾਲ ਹੀ ਸੰਬੰਧਿਤ ਆ ਤੇ ਪਹਿਲੀ ਬਿਲਡਿੰਗ ਤੇ ਉਹਨਾਂ ਨੇ ਗੁਰਦੁਆਰਾ ਸਾਹਿਬ ਬਣਾਇਆ। ਆਪ ਦੀ ਉਹਨਾਂ ਦੀ ਰਿਹਾਇਸ਼ ਥਰਡ ਤੇ ਆ ਤੇ ਅੰਦਰ ਲਿਫਟਾਂ ਲੁਫਟਾਂ ਸਾਰਾ ਕੁਝ ਲੱਗਿਆ ਹੋਇਆ। ਜਿੰਨੀਆਂ ਵੀ ਤੁਸੀਂ ਆਹ ਦੁਕਾਨਾਂ ਦੇਖ ਰਹੇ ਹੋ, ਸਾਰੀਆਂ ਉਹਨਾਂ ਦੇ ਨਾਲ ਹੀ ਸੰਬੰਧਿਤ ਨੇ ਜੀ ਇਹ। ਹੁਣ ਤੁਹਾਨੂੰ ਆਪਾਂ ਗੁਰਦੁਆਰਾ ਸਾਹਿਬ ਤੇ ਦਰਬਾਰ ਸਾਹਿਬ ਦੇ ਅੰਦਰ ਦਰਸ਼ਨ ਕਰਵਾਉਣੇ, ਕਿਉਂਕਿ ਜਦੋਂ ਮੈਂ ਪਹਿਲਾਂ ਇੱਥੇ ਪਹੁੰਚਿਆ ਸੀ ਨਾ, ਉਦੋਂ ਕੀਰਤਨ ਚੱਲੀ ਜਾਂਦਾ ਸੀ। ਤੇ ਜਦੋਂ ਬਾਈ ਜੀ ਕਰੋਨਾ ਇੱਥੇ ਆਇਆ, ਤੁਸੀਂ ਇੱਥੇ ਹੀ ਹੁੰਦੇ ਸੀ ਉਦੋਂ?
ਹਾਂਜੀ।
ਤੇ ਆਹ ਥਾਂ ਦੇ ਉੱਤੇ ਵੰਡਿਆ ਗਿਆ ਸੀ ਰਾਸ਼ਨ ਕਿ ਕਿਤੇ ਹੋਰ ਖੜ ਕੇ?
ਨਹੀਂ ਨਹੀਂ, ਇੱਥੇ ਲੰਗਰ ਲਾਈਦਾ ਨਾ ਐਵਰੀ ਸੈਟਰਡੇ।
ਅੱਛਾ, ਸ਼ਨੀਵਾਰ ਨੂੰ ਆਹ ਥਾਂ।
ਕਰੋਨਾ ਸੀ, ਲੋਕਡਾਊਨ ਸੀ।
ਹਾਂਜੀ।
ਉਹ ਅਲੱਗ-ਅਲੱਗ ਕਮਿਊਨਿਟੀਆਂ ਦੇ ਜਾ ਕੇ ਸੜਕਾਂ ਤੇ ਜਿੱਦਾਂ ਪੁਲਿਸ ਵਾਲਿਆਂ ਨੂੰ ਦਿੱਤਾ ਲੰਗਰ, ਕਮਿਊਨਿਟੀ ਵਾਲਿਆਂ ਨੂੰ ਦਿੱਤਾ।
ਸਮਝ ਗਿਆ, ਸਮਝ ਗਿਆ। ਮਤਲਬ ਤੁਸੀਂ ਆਪਦੀਆਂ ਗੱਡੀਆਂ ਦੇ ਵਿੱਚ ਲੈ ਕੇ ਜਾਂਦੇ ਸੀ ਤੇ ਉਹਨਾਂ ਨੂੰ ਫਿਰ ਅੱਡ ਅੱਡ ਥਾਵਾਂ ਤੇ ਜਿੱਥੇ ਕਮਿਊਨਿਟੀਆਂ ਰਹਿੰਦੀਆਂ ਸੀ, ਉੱਥੇ ਫੜਾ ਦਿੰਦੇ ਸੀ। ਤੇ ਆਹ ਥਾਂ ਦੇ ਉੱਤੇ ਸ਼ਨੀਵਾਰ ਨੂੰ ਲੱਗਦਾ?
ਐਵਰੀ ਸੈਚਰਡੇ ਆ।
ਐਵਰੀ ਸੈਚਰਡੇ ਲੱਗਦਾ।
ਘੱਟੋ ਘੱਟ 1200 ਤੋਂ 1500।
1200 ਤੋਂ 1500 ਬੰਦਾ ਲੰਗਰ ਛਕਦਾ।
ਹਾਂ, ਲੰਗਰ।
ਅੱਛਾ ਜੀ।
ਲੋਕਲ ਕਮਿਊਨਿਟੀ ਵਾਸਤੇ।
ਲੋਕਲ ਕਮਿਊਨਿਟੀ ਵਾਸਤੇ।
ਅਸੀਂ ਵੀ ਬਣਾਉਂਦੇ ਸੀ, ਅਸੀਂ ਵੀ ਛਕਦੇ ਸੀ ਬਾਅਦ 'ਚ।
ਅੱਛਾ, ਨਹੀਂ ਨਹੀਂ, ਠੀਕ ਆ, ਹਾਂ, ਮਤਲਬ ਲੰਗਰ ਸੇਮ ਹੀ ਆ, ਪਹਿਲਾਂ ਉਹਨਾਂ ਨੂੰ ਵਰਤਾ ਦਈਦਾ ਜਾਂ ਤੁਸੀਂ ਛਕ ਲੈਂਦੇ ਹੋ ਬਾਅਦ ਦੇ ਵਿੱਚ। ਠੀਕ ਆ। ਸਿਕਿਉਰਿਟੀ ਗਾਰਡ ਵੀ ਹੁੰਦਾ ਇੱਥੇ ਕੋਈ?
ਹਾਂਜੀ, ਸਿਕਿਉਰਿਟੀ ਹੈਗੀ।
ਅੱਛਾ, ਤੇ ਹੁਣ ਆਪਾਂ ਅੰਦਰ ਚੱਲਦੇ ਹਾਂ ਗੁਰਦੁਆਰਾ ਸਾਹਿਬ ਦੇ। ਤੇ ਇੱਧਰਲੇ ਪਾਸੇ ਦਰਬਾਰ ਸਾਹਿਬ ਆ ਜੀ, ਇੱਧਰ ਹੁਕਮਨਾਮਾ ਸਾਹਿਬ। ਸਾਹਮਣੇ ਇੱਧਰਲੇ ਪਾਸੇ ਸੱਚਖੰਡ ਸਾਹਿਬ ਆ ਜੀ, ਤੇ ਸੁਖਾਸਨ ਵੀ ਇੱਧਰਲੇ ਪਾਸੇ ਕੀਤਾ ਜਾਂਦਾ ਰਾਤ ਨੂੰ। ਵਾਹਿਗੁਰੂ। ਹੁਣ ਗੁਰਦੁਆਰਾ ਸਾਹਿਬ ਦੇ ਆਪਾਂ ਦਰਸ਼ਨ ਕਰਕੇ ਆ ਗਏ ਹਾਂ ਜੀ। ਤੁਹਾਨੂੰ ਦੱਸ ਦਈਏ ਕਿ ਬਹੁਤ ਵਧੀਆ ਐਕਸਪੀਰੀਅੰਸ ਰਿਹਾ। ਆਪਾਂ ਕਈ ਵਾਰ ਇਹ ਕਹਿ ਦਿੰਦੇ ਹਾਂ ਵੀ ਅਫਰੀਕਾ ਵਰਗੀਆਂ ਕੰਟਰੀਆਂ ਦੇ ਵਿੱਚ ਕੀ ਪਿਆ ਯਾਰ। ਮੈਂ ਕਹਿੰਦਾ ਵੀ ਜਿਹੜੀਆਂ ਮੱਲਾਂ ਪੰਜਾਬੀਆਂ ਨੇ ਅਫਰੀਕਾ ਵਰਗੀਆਂ ਕੰਟਰੀਆਂ ਦੇ ਵਿੱਚ ਮਾਰ ਰੱਖੀਆਂ ਨੇ, ਪੂਰੇ ਹੋਰ ਦੁਨੀਆ ਦੇ ਦੇਸ਼ਾਂ ਦੇ ਵਿੱਚ ਸ਼ਾਇਦ ਓਡੀਆਂ ਕਿਸੇ ਕਿਸੇ ਨੇ ਮਾਰੀਆਂ ਹੋਣ ਮੱਲਾਂ। ਆਪਾਂ ਕਿਸੇ ਨਾਲ ਕੰਪੈਰੀਜ਼ਨ ਨਹੀਂ ਕਰਦੇ, ਪਰ ਮੈਨੂੰ ਇਹ ਹੁੰਦਾ ਵੀ ਜਦੋਂ ਆਪਾਂ ਅਫਰੀਕਾ ਦੀ ਗੱਲ ਕਰਦੇ ਹਾਂ ਤਾਂ ਅਫਰੀਕਾ ਆਪਾਂ ਸਿਰਫ ਗਰੀਬੀ ਕਰਕੇ ਹੀ ਜਾਣਦੇ ਹਾਂ ਵੀ ਇੱਥੇ ਸਟਰਗਲ ਆ ਜੀ, ਇੱਥੇ ਕਾਲੇ ਲੋਕ ਨੇ ਜੀ, ਇੱਥੇ ਲੁੱਟ ਮਾਰ ਆ ਜੀ, ਇੱਥੇ ਲੁੱਟ ਖਸੁੱਟ ਆ ਜੀ, ਹਨਾ। ਜਿਵੇਂ ਹੁਣ ਮੈਂ ਵੀ ਇੱਥੇ ਘੁੰਮ ਰਿਹਾ ਤਾਂ ਮੈਨੂੰ ਵੀ ਬਹੁਤ ਕਮੈਂਟ ਆਉਂਦੇ ਨੇ, ਬਾਈ ਕਿੱਧਰ ਕਾਲੇ ਲੋਕਾਂ 'ਚ ਫਿਰੀ ਜਾਂਦਾ, ਪੂਰੀ ਦੁਨੀਆ ਘੁੰਮਣ ਵਾਲੀ ਪਈ ਆ ਜਾਂ ਹੋਰ ਪਈ ਆ। ਤਾਂ ਉਹ ਚੀਜ਼ ਕਰਕੇ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਵੀ ਅਫਰੀਕਾ ਦੇ ਵਿੱਚ ਜਿਹੜੇ ਪੰਜਾਬੀ ਬੈਠੇ ਨੇ ਤਾਂ ਉਹ ਬਹੁਤ ਵੱਡੀਆਂ ਮੱਲਾਂ ਮਾਰੀ ਬੈਠੇ ਨੇ। ਆਪਾਂ ਦੇਸ਼ ਦਾ ਨਾਮ ਸੁਣ ਕੇ, ਕਿਸੇ ਕੰਟੀਨੈਂਟ ਦਾ ਨਾਮ ਸੁਣ ਕੇ ਉਹਦੇ ਬਾਰੇ ਗਲਤ ਇਮੇਜ ਆਪਦੇ ਦਿਮਾਗ ਦੇ ਵਿੱਚ ਵਸਾ ਜਾਂਦੇ ਆ। ਤੁਸੀਂ ਆਪ ਦੇਖੋ ਵੀ ਇੱਥੋਂ ਦੇ ਗਰੀਬ ਲੋਕਾਂ ਦੀਆਂ ਇੰਨੀਆਂ ਫੀਸਾਂ ਹੋ ਗਿਆ, ਸਕਾਲਰਸ਼ਿਪ ਲਾ ਕੇ ਦਿੱਤੀ ਹੋਈ ਆ ਬੱਚਿਆਂ ਨੂੰ ਜਿਹੜੇ ਪੜ੍ਹਨਾ ਚਾਹੁੰਦੇ ਨੇ।
ਇਹ ਵੀ ਇੱਕ ਬਹੁਤ ਵੱਡੀ ਗੱਲ ਆ। ਇਹੋ ਜਿਹੀਆਂ NGO ਆਪਾਂ ਪੰਜਾਬ ਵਾਲੇ ਪਾਸੇ ਜਾਂ ਹੋਰ ਵੱਡੇ ਮੁਲਕਾਂ ਦੇ ਵਿੱਚ, ਜਿੱਥੇ ਕੈਨੇਡਾ, ਅਮਰੀਕਾ, ਜਿੱਥੇ ਲੱਖਾਂ ਦੀ ਗਿਣਤੀ ਦੇ ਵਿੱਚ ਸਿੱਖ ਰਹਿੰਦੇ ਨੇ, ਉੱਥੇ ਆਪਾਂ ਇਹ ਚੀਜ਼ਾਂ ਨੂੰ ਐਕਸਪੈਕਟ ਕਰਦੇ ਹੁੰਦੇ ਆ। ਪਰ ਇੱਥੇ ਯਾਰ ਟੋਟਲ ਹੀ ਮੈਨੂੰ ਲੱਗਦਾ ਵੀ 8 ਜਾਂ 9000 ਇੰਡੀਅਨ ਰਹਿੰਦਾ। ਮੈਂ ਥੋੜ੍ਹਾ ਜਿਹਾ ਰਿਸਰਚ ਕੀਤਾ ਸੀ, ਪੂਰੇ ਦੇਸ਼ ਦੇ ਵਿੱਚ ਹੀ 8000 ਜਾਂ 9000 ਇੰਡੀਅਨ ਰਹਿੰਦਾ। ਉਹਦੇ ਵਿੱਚੋਂ ਜੇ ਆਪਾਂ ਸਿੱਖਾਂ ਦੀ ਗੱਲ ਕਰੀਏ ਤਾਂ 50 ਦੇ ਨੇੜੇ ਤੇੜੇ ਸਿੱਖ ਰਹਿੰਦੇ ਨੇ। ਉਹਨਾਂ ਨੇ ਇਹ ਸਾਰਾ ਕਾਰੋਬਾਰ ਤੁਸੀਂ ਦੇਖੋ ਵੀ ਸਾਂਭ ਰੱਖਿਆ ਬੱਚਿਆਂ ਨੂੰ ਸਕਾਲਰਸ਼ਿਪ ਦੇਣ ਦਾ। ਤੇ ਪਹਿਲੇ ਸਿੱਖ ਜਿਹੜੇ ਇੱਥੇ ਆ ਕੇ ਵਸੇ ਨੇ, ਹਨਾ, ਉਹਨਾਂ ਨੂੰ 36 ਸਾਲ ਹੋ ਗਏ ਇੱਥੇ ਆ ਕੇ ਰਹਿੰਦਿਆਂ ਨੂੰ। ਤੇ ਹਨਾ, ਅਫਰੀਕਾ ਵਾਲੇ ਪਾਸੇ 10 ਸਾਲ ਮੈਨੂੰ ਲੱਗਦਾ ਲਾਈਬੇਰੀਆ ਦੇ ਵਿੱਚ ਲਾ ਕੇ ਆਏ ਨੇ। ਉਸ ਤੋਂ ਬਾਅਦ ਉਹ ਫਿਰ ਇੱਥੇ ਸੀਰਾ ਲਿਓਨ ਦੇ ਵਿੱਚ ਸ਼ਿਫਟ ਹੋ ਗਏ। ਹਾਂ ਵੀ ਅਫਰੀਕਾ ਵਰਗੀਆਂ ਕੰਟਰੀਆਂ ਘੁੰਮਣ ਨੂੰ ਚਾਹੇ ਨਹੀਂ ਵਧੀਆ ਹੈਗੀਆਂ, ਪਰ ਇੱਥੇ ਕੰਮਕਾਰ ਭਾਈ ਬਹੁਤ ਨੇ। ਬਿਜ਼ਨਸ ਮਾਈਂਡ ਦਿਮਾਗ ਚਾਹੀਦਾ ਇਹਨਾਂ ਲੋਕਾਂ ਕੋਲ, ਓਨਾ ਬਿਜ਼ਨਸ ਮਾਈਂਡ ਦਿਮਾਗ ਹੈ ਨਹੀਂ ਕਾਲੇ ਲੋਕਾਂ ਕੋਲ। ਤਾਂ ਕਰਕੇ ਜਿੰਨੇ ਵੀ ਪੰਜਾਬੀ ਅਫਰੀਕਾ ਦੇ ਵਿੱਚ ਰਹਿੰਦੇ ਨੇ, ਤਾਂ ਉਹਨਾਂ ਨੇ ਬਹੁਤ ਵੱਡੀਆਂ ਵੱਡੀਆਂ ਮੱਲਾਂ ਮਾਰੀਆਂ ਹੋਈਆਂ ਨੇ, ਚਾਹੇ ਉਹ ਛੋਟੇ ਕੰਮ ਕਰ ਰਹੇ ਨੇ, ਚਾਹੇ ਉਹ ਵੱਡੇ ਕੰਮ ਕਰ ਰਹੇ ਨੇ। ਜੇ ਆਪਦੇ ਬਿਜ਼ਨਸ ਨੇ ਉਹਨਾਂ ਦੇ, ਤਾਂ ਉਹ ਆਪਣਾ ਸਮਾਨ ਇੰਡੀਆ ਤੋਂ ਇੰਪੋਰਟ ਕਰਵਾ ਲੈਂਦੇ ਨੇ ਸ਼ਿੱਪਾਂ ਰਾਹੀਂ। ਇੱਥੇ ਸਮੁੰਦਰ ਦਾ ਪੋਰਟ ਵੀ ਨਾਲ ਹੀ ਲੱਗਦਾ। ਤਾਂ ਇਹ ਮੈਨੂੰ ਬਹੁਤ ਖੁਸ਼ੀ ਹੋਈ ਅੱਜ ਇੰਨੇ ਦਿਨਾਂ ਬਾਅਦ ਪੰਜਾਬੀ ਬੋਲੀ ਤੇ ਉਹਨਾਂ ਕੋਲ ਮੈਨੂੰ ਲੱਗਦਾ ਵੀ 2-2.5 ਘੰਟਿਆਂ ਵਾਂਗੂ ਮੈਂ ਬੈਠਾ ਰਿਹਾ, ਇੰਨੇ ਚਿਰ ਬਾਅਦ ਲੰਗਰ ਛਕਿਆ। ਤੁਹਾਨੂੰ ਕਿਵੇਂ ਲੱਗੀ ਇਹ ਵੀਡੀਓ, ਜ਼ਰੂਰ ਤੁਸੀਂ ਆਪਦੇ ਸੁਝਾਅ ਦਿਓ। ਉਹਨਾਂ ਦਾ ਆਪਾਂ ਜਿਹੜਾ YouTube ਦਾ ਚੈਨਲ ਆ, ਉਹ ਡਿਸਕ੍ਰਿਪਸ਼ਨ ਦੇ ਵਿੱਚ ਪਾ ਦਾਂਗੇ। ਬਾਕੀ YouTube ਦੇ ਉੱਤੇ ਮੈਂ ਦਿਖਾ ਵੀ ਦਿੱਤਾ ਸੀ, ਤੁਸੀਂ ਜਾ ਕੇ ਜ਼ਰੂਰ ਫੋਲੋ ਕਰਿਓ। ਰੋਜ਼ ਜਿਹੜਾ ਕੀਰਤਨ ਹੁੰਦਾ ਜਾਂ ਵੀਰਵਾਰ ਨੂੰ ਕੀਰਤਨ ਹੁੰਦਾ ਜਾਂ ਜਦੋਂ ਵੀ ਕੋਈ ਸਮਾਗਮ ਹੁੰਦਾ, ਤਾਂ ਉਹਦਾ YouTube ਦੇ ਉੱਤੇ ਉਹ ਲਾਈਵ ਬਣਾ ਕੇ YouTube ਦੇ ਉੱਤੇ ਪਾਉਂਦੇ ਵੀ ਨੇ। ਉਹਨਾਂ ਨੇ ਮੈਨੂੰ ਸਪੈਸ਼ਲ ਕਿਹਾ ਵੀ ਸੀ ਵੀ ਗੁਰੂ ਘਰ ਦੀ ਵੀਡੀਓ ਤੁਸੀਂ ਅਲੱਗ ਬਣਾ ਕੇ ਪਾ ਦਿਓ, ਤਾਂ ਉਹਦੇ ਵਿੱਚ ਕੋਈ ਆਲੇ ਦੁਆਲੇ ਦਾ ਮਾਹੌਲ ਨਾ ਜੋੜਿਓ। ਤਾਂ ਕਰਕੇ ਮੈਂ ਇਸ ਗੁਰੂ ਘਰ ਦੀ ਵੀਡੀਓ ਅਲੱਗ ਤੋਂ ਬਣਾ ਕੇ ਪਾ ਰਿਹਾ, ਤੇ ਤਾਂ ਇਹ ਵਲੌਗ ਛੋਟਾ ਵੀ ਹੋ ਸਕਦਾ, ਪਰ ਤੁਸੀਂ ਵੱਧੋ ਵੱਧ ਇਹ ਚੀਜ਼ ਨੂੰ ਸ਼ੇਅਰ ਕਰਿਓ। ਆਪਾਂ ਪੰਜਾਬੀਆਂ ਬਾਰੇ ਕੀਨੀਆ 'ਚ ਸੁਣਿਆ ਹੋਇਆ, ਪੰਜਾਬੀਆਂ ਬਾਰੇ ਤੰਜ਼ਾਨੀਆ 'ਚ ਸੁਣਿਆ ਹੋਇਆ, ਸਾਊਥ ਅਫਰੀਕਾ 'ਚ ਪੰਜਾਬੀ ਰਹਿੰਦੇ ਨੇ, ਹਨਾ। ਪਰ ਇੱਧਰਲੇ ਵੈਸਟ ਵਾਲੇ ਪਾਸੇ ਤੁਸੀਂ ਦੇਖੋ ਯਾਰ ਵੀ ਇੱਥੇ ਲੋਕਡਾਊਨ ਲੱਗਿਆ ਰਿਹਾ, ਤਾਂ ਉਹਨਾਂ ਨੇ ਇੱਥੋਂ ਦੇ ਜਿਹੜੇ ਕਮਿਊਨਿਟੀਆਂ ਸੀ, ਗਰੀਬ ਬੱਚੇ ਸੀ, ਗਰੀਬ ਪਰਿਵਾਰ ਸੀ, ਉਹਨਾਂ ਨੂੰ ਰਾਸ਼ਨ ਵੰਡਿਆ। ਉਹਨਾਂ ਦੀ ਖਬਰ ਨਿਊਜ਼ ਚੈਨਲ ਦੇ ਉੱਤੇ ਵੀ ਆਈ ਆ। ਤਾਂ ਸਾਰੀਆਂ ਫੋਟੋਆਂ ਮੇਰੇ ਕੋਲ ਪਹੁੰਚਦੀਆਂ ਹੋ ਗਈਆਂ ਤਾਂ ਮੈਂ ਤੁਹਾਡੇ ਨਾਲ ਜ਼ਰੂਰ ਲਾਈਆਂ ਹੋਣਗੀਆਂ ਇਹ, ਜੇ ਨਹੀਂ ਪਹੁੰਚੀਆਂ ਹੋਈਆਂ ਤਾਂ। ਪਰ ਜਿਹੜੇ ਤੁਹਾਨੂੰ ਮੈਂ ਗੱਲਾਂ ਦੱਸ ਰਿਹਾ, ਇਹ ਐਗਜ਼ੈਕਟ ਹੂਬਹੂ ਆ। ਇੱਥੋਂ ਦੇ ਨਿਊਜ਼ ਚੈਨਲਾਂ ਦੇ ਵਿੱਚ ਵੀ ਉਹਨਾਂ ਬਾਰੇ ਦੱਸਿਆ ਗਿਆ, ਭਾਈ ਸਿੱਖਾਂ ਨੇ ਕਰੋਨੇ ਵੇਲੇ ਲੰਗਰ ਲਾਏ ਨੇ। ਤੇ ਤੁਹਾਨੂੰ ਪਤਾ ਹੀ ਆ ਵੀ ਚਾਹੇ ਕਿਤੇ ਭੁਚਾਲ ਆ ਜੇ, ਚਾਹੇ ਹੜ੍ਹ ਆ ਜੇ, ਚਾਹੇ ਕਰੋਨਾ ਆ ਜੇ, ਚਾਹੇ ਜਿਹੜਾ ਮਰਜ਼ੀ ਵਾਇਰਸ ਆ ਜੇ, ਲੰਗਰ ਉੱਥੇ ਸਿੱਖਾਂ ਨੇ ਲਾ ਹੀ ਦੇਣਾ। ਸੋ ਬਹੁਤ ਵੱਡੀ ਗੱਲ ਹੁੰਦੀ ਆ ਇਹਨਾਂ ਵੱਡੇ ਦੇਸ਼ਾਂ ਦੇ ਵਿੱਚ ਜਿੱਥੇ ਆਪਾਂ ਨਾਂ ਵੀ ਨਹੀਂ ਸੁਣੇ ਹੋਣੇ। ਤੁਸੀਂ ਮੈਨੂੰ ਦੇਖਣ ਵਾਲੇ ਬੰਦੇ ਹੋ, ਤਾਂ ਤੁਸੀਂ ਆਪ ਸੱਚੇ ਮਨ ਨਾਲ ਸਹੀ ਸਹੀ ਦੱਸਿਓ ਵੀ ਸੀਰਾ ਲਿਓਨ ਕੰਟਰੀ ਦਾ ਤੁਸੀਂ ਕਦੇ ਨਾਂ ਸੁਣਿਆ ਸੀ ਪਹਿਲਾਂ? ਤਾਂ ਮੈਨੂੰ ਲੱਗਦਾ ਵੀ 80% ਲੋਕਾਂ ਨੇ ਨਾਮ ਨਹੀਂ ਸੁਣਿਆ ਹੋਣਾ। ਧਰਮ ਦਾ ਪ੍ਰਚਾਰ ਵੀ ਆ। ਜੇ ਉਹ ਜਵਾਕਾਂ ਨੂੰ ਬੈਗ ਦੇ ਰਹੇ ਨੇ, ਟਿਫਨ ਬਾਕਸ ਦੇ ਰਹੇ ਨੇ, ਪਾਣੀ ਵਾਲੀਆਂ ਬੋਤਲਾਂ ਦੇ ਰਹੇ ਨੇ, ਤਾਂ ਉਹਦੇ ਉੱਤੇ ਗੁਰਦੁਆਰਾ ਸਾਹਿਬ ਦੇ ਸਟਿੱਕਰ ਲੱਗੇ ਹੋਏ ਨੇ, ਉਹਨਾਂ ਨਾਮ ਲਿਖਿਆ ਹੋਇਆ, ਤਾਂ ਉਹ ਇੱਕ ਧਰਮ ਦਾ ਪ੍ਰਚਾਰ ਵੀ ਹੋ ਰਿਹਾ, ਉਹਨਾਂ ਨੂੰ ਪਤਾ ਵੀ ਲੱਗ ਰਿਹਾ ਵੀ ਦੁਨੀਆ ਦੇ ਵਿੱਚ ਸਿੱਖ ਹੈਗੇ ਵੀ ਨੇ ਤੇ ਉਹ ਸਿੱਖ ਹੁੰਦੇ ਕਿਹੋ ਜਿਹੇ ਨੇ, ਉਹ ਚੀਜ਼ਾਂ ਤੋਂ ਪਤਾ ਲੱਗ ਜਾਂਦਾ। ਸੋ ਇਹੀ ਸੀ ਅੱਜ ਦੀ ਵੀਡੀਓ ਦੇ ਵਿੱਚ। ਇਸ ਵੀਡੀਓ ਨੂੰ ਵੱਧੋ ਵੱਧ ਸ਼ੇਅਰ ਕਰ ਦਿਓ। ਨਵੀਂ ਵੀਡੀਓ ਦੇ ਨਾਲ ਕੱਲ੍ਹ ਨੂੰ ਫੇਰ ਤੁਹਾਨੂੰ ਮਿਲਦੇ ਹਾਂ। ਤੇ ਸੀਰਾ ਲਿਆਉਣ ਬਾਰੇ ਜਿਹੜੀਆਂ ਗੱਲਾਂ ਬਾਤਾਂ ਰਹਿ ਗਈਆਂ, ਵੈਸੇ ਤਾਂ ਤੁਹਾਨੂੰ ਸੀਰਾ ਲਿਆਉਣ ਬਾਰੇ ਆਪਾਂ ਦੱਸਿਆ ਹੀ ਕੁਝ ਨਹੀਂ, ਉਹ ਸਾਰੀਆਂ ਗੱਲਾਂ ਬਾਤਾਂ ਕੱਲ੍ਹ ਵਾਲੇ ਵਲੌਗ 'ਚ ਜਾਂ ਫਿਰ ਪਰਸੋਂ ਵਾਲੇ ਵਲੌਗ ਦੇ ਵਿੱਚ ਆਪਾਂ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।